ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ ਜਿਹੜੇ ਆਪਣੇ ਚੈਨਲ ਨੂੰ ਵੇਖਦੇ ਆ, ਤੇ ਨਵੇਂ ਵੇਖਣ ਵਾਲੇ ਵੀਰ ਕਰ ਲਓ ਸਬਸਕ੍ਰਾਈਬ ਚੈਨਲ, ਤੇ ਆਪਾਂ ਕਰਦੇ ਆਂ ਵੀਡੀਓ ਸ਼ੁਰੂ।
ਤੇ ਸਤਿਕਾਰ ਦਿੱਤਾ ਤੇ ਤੁਹਾਡੇ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੰਨਾ ਸਾਨੂੰ ਬਹੁਤ ਰੱਜਵਾਂ ਪਿਆਰ ਦਿੱਤਾ ਹੈ, ਤੇ ਅਸੀਂ ਵਧੀਆ ਤੋਂ ਵਧੀਆ ਟਰੈਕਟਰ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਵਾਸਤੇ ਭਰਾਵਾਂ ਦੀ ਸੇਵਾ ਦੇ ਵਿੱਚ। ਤੇ ਆਪਣਾ ਚੈਨਲ ਹੈਗਾ ਜੀ Brar Tractor ਇਕਾਹਠ ਉਨਾਹਠ, YouTube ਤੇ ਚੈਨਲ ਹੈ ਜੀ। ਤੇ ਸਾਰੇ ਵੀਰਾਂ ਨੂੰ ਪਹਿਲਾਂ ਦੱਸ ਦਈਏ ਵੀ ਐਡਰੈਸ ਆਪਣਾ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਝਵੇਲ ਵਾਲੀ ਅੱਡੇ ਦੇ ਨੇੜੇ। ਜਦੋਂ ਆਪਾਂ ਕੋਟਕਪੂਰੇ ਤੋਂ ਜਾਂਦੇ ਹਾਂ, ਝਵੇਲ ਵਾਲੀ ਦਾ ਅੱਡਾ ਪੈਂਦਾ। ਜੇ ਬਠਿੰਡੇ ਸਾਈਡ ਨੂੰ ਆਉਣੇ ਆ ਤਾਂ ਭੁੱਲਰ ਪਿੰਡ ਤੋਂ ਥਾਂਦੇ ਵਾਲਾ ਤੇ ਆਪਣਾ ਪਿੰਡ ਹੈ। ਕਈ ਬੰਦਿਆਂ ਦੀ ਹੁੰਦੀ ਆ ਬਾਈ ਜੀ ਵੀ ਪਿੰਡ ਦੱਸਦੇ ਵੀ ਆਪਾਂ ਪਿੰਡ ਵੀ ਦੱਸਤਾ। ਤੇ ਅੱਜ ਤਰੀਕ ਹੈਗੀ ਹੈ ਪੱਚੀ ਪੰਜ ਦੋ ਹਜ਼ਾਰ ਚੌਵੀ, ਪੱਚੀ ਪੰਜ ਦੋ ਹਜ਼ਾਰ ਚੌਵੀ ਤਰੀਕ ਹੈ। ਲੇਟੈਸਟ ਵੀਡੀਓ ਤੇ ਜਿਹੜੇ ਟਰੈਕਟਰ ਸਾਰੇ ਖੜੇ ਨਵੇਂ ਨੌਕਰ ਟਰੈਕਟਰ ਹੈ। ਆ ਜਾਓ ਜੀ, ਆਪਾਂ ਦੇ ਕੇ ਜਾਣਕਾਰੀ ਬਾਈ ਉਹਨਾਂ ਨੂੰ। ਇਹ ਟਰੈਕਟਰ ਹੈਗਾ ਛਪੰਜਾ ਤੀਹ ਫੋਰ ਬਾਈ ਫੋਰ, ਬਿਲਕੁਲ ਜਮਾਂ ਨਵਾਂ ਨਿਊ ਟਰੈਕਟਰ ਹੈ ਜੀ, ਬ੍ਰਾਂਡ ਨਿਊ ਹੈ। ਨਾਲ ਦੇ ਟਰੈਕਟਰ ਸਿਰਫ ਛੇ ਸਾਢੇ ਛੇ ਸੌ ਘੰਟਾ ਚੱਲਿਆ ਹੋਇਆ, ਜੈਨੂਅਨ ਟਰੈਕਟਰ ਹੈ, ਬਿਲਕੁਲ ਨਵਾਂ ਨੁੱਕ, ਬਿਲਕੁਲ ਪੀਸ ਹੈ। ਕੋਈ ਨਟ ਨੂੰ ਕਿਸੇ ਚੀਜ਼ ਨੂੰ ਚਾਬੀ ਲੱਗੀ ਹੋਈ, ਵੇਟ ਬੂਟ ਸਾਰੇ ਫੁੱਲ ਅਸੈਸਰੀ, ਜਮਾਂ ਸ਼ੋਰੂਮ ਹੈ, ਸੀਟ ਵਾਲਾ ਪੰਨਾ ਤੱਕ ਨਹੀਂ ਪਾਟਿਆ। ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਰੇਟ ਰੇਟ ਕੀ ਹੈ ਬਾਈ ਇਹਦਾ?
ਰੇਟ ਇਹਦਾ ਜੀ ਹੈਗਾ ਜੀ, ਰੇਟ ਇੱਕੋ ਹੀ ਗੱਲ ਆ, ਆਪਾਂ ਮੰਗਣ ਨੂੰ ਕੁਛ ਮੰਗ ਲਈਏ, ਇਹਦਾ ਸੋਲਾਂ ਲੱਖ ਰੁਪਈਆ ਰੇਟ ਹੈ ਜੀ, ਸੋਲਾਂ ਲੱਖ। ਕਰਾ ਕੇ ਫਿਰ ਪੈਸੇ ਦੇ ਜੀ। ਜਿਵੇਂ ਆਪਣੀ ਗਰੰਟੀ ਹੁੰਦੀ ਹੈ, ਆਪਣੀ ਗਰੰਟੀ ਲਗਾਤਾਰ ਚੱਲਦੀ ਰਹੂਗੀ। ਆਪਣੀ ਗਰੰਟੀ ਦਾ ਜਿਹੜਾ ਹੈਗਾ ਮਸਕਰ ਹੈ ਵੀ ਛੇ ਮਹੀਨੇ ਮੇਰਾ ਟਰੈਕਟਰ ਕੋਈ ਵੀ ਬੰਦਾ ਵਾਹ ਲੇ, ਇਹ ਆਪਾਂ ਪਹਿਲਾਂ ਤੋਂ ਆਫਰ ਆਪਣੀ, ਵਾਹ ਕੇ ਹਾਂ ਨੁਕਸ ਨਾ ਪਾਵੇ ਕੋਈ, ਕੋਈ ਗਰਮ ਨਾ ਕਰੇ, ਜ਼ਿੰਮੇਵਾਰੀ ਆਪਣੀ, ਫੁੱਲ ਜ਼ਿੰਮੇਵਾਰੀ ਹੁੰਦੀ ਹਰ ਇੱਕ ਟਰੈਕਟਰ ਦੀ।
ਇਹ ਹਾਰਸ ਪਾਵਰ ਕਿੰਨੀ ਹੈ ਬਾਈ?
ਟਰੈਕਟਰ ਲੈਂਦੇ ਨਹੀਂ ਹੈ।
ਹਾਰਸ ਪਾਵਰ ਕਿੰਨਾ ਹੈ?
ਹਾਰਸ ਪਾਵਰ ਇਹ ਪਚੱਤਰ ਹੈ ਜੀ, ਪਚੱਤਰ ਐਚਪੀ। ਜਦੋਂ ਫੋਰ ਬਾਈ ਫੋਰ ਲਾਵਾਂਗੇ ਤੇ ਇਹ ਘੱਟੋ ਘੱਟ ਵੀ ਨੱਬੇ ਤੋਂ ਪਚਾਨਵੇਂ ਐਚਪੀ ਹਾਰਸ ਪਾਵਰ ਕੰਮ ਕਰੂਗਾ ਜੀ।
ਨੱਬੇ
ਬਿਲਕੁਲ ਨਵਾਂ ਟਰੈਕਟਰ। ਅੱਗੇ ਆ ਗਿਆ ਜੀ ਤਰਵੰਜਾ ਦਸ, ਤਰਵੰਜਾ ਦਸ ਦੋ ਹਜ਼ਾਰ ਦਸ ਦੇ ਮਾਰਕੇ, ਕਾਪੀ ਦੋ ਹਜ਼ਾਰ ਗਿਆਰਾਂ ਦੀ ਹੈ। ਬਿਲਕੁਲ ਚਾਰੇ ਟਾਇਰ ਬ੍ਰਾਂਡ ਨਿਊ ਹੈ, B K T ਦੇ, ਪਿਛਲੇ ਵੀ B K T ਦੇ ਹੈ, ਅਗਲੇ ਵੀ ਸੱਤ ਪੰਜਾਹ ਵੀਹ ਦੇ, ਇੱਕ ਨੰਬਰ ਵੱਡੇ ਹੈ। ਕਿਤੋਂ ਰੰਗ ਪੇਂਟ ਹੋਵੇ ਟਰੈਕਟਰ, ਕਿਤੋਂ ਖੁੱਲਿਆ ਹੋਵੇ ਬਿਨਾਂ ਕਲੱਚ ਤੋਂ, ਫੁੱਲ ਜ਼ਿੰਮੇਵਾਰੀ ਟਰੈਕਟਰ ਦੀ। ਸਾਰਾ ਜੈਨੂਅਨ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਹੈ ਤੇ ਡਬਲ ਪੀਟੀਓ ਹੈ। ਫੁੱਲ ਚੰਗਾ, ਕਿਤੇ ਮਸ਼ੀਨ ਕਿਰਾਏ ਤੇ ਨਹੀਂ ਚੱਲਿਆ। ਪੰਜਾਬ ਨੰਬਰ ਹੈ, ਹੋਰ ਗੱਲ ਹੈ, ਪੀਬੀ ਤੇਰਾਂ ਸੰਗਰੂਰ ਦਾ ਨੰਬਰ ਹੈ। ਦਸ ਦੇ ਮਾਰ ਕੇ, ਕਾਪੀ ਦੋ ਹਜ਼ਾਰ ਗਿਆਰਾਂ ਦੀ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ। ਬੰਦਾ ਬਿਨਾਂ ਵੇਖੇ ਵੀ ਲੈ ਜਾਏ, ਟਰੈਕਟਰ ਦੀ ਫੁੱਲ ਜ਼ਿੰਮੇਵਾਰੀ ਆਪਣੀ, ਇੰਜਨ ਗੇਅਰ ਦੀ, ਹਰ ਇੱਕ ਚੀਜ਼ ਦੀ। ਚਾਰੇ ਟਾਇਰ ਨਵੇਂ ਆ। ਇਹਦਾ ਰੇਟ ਹੈਗਾ ਜੀ ਪੰਜ ਲੱਖ ਤੇ ਪੈਂਹਠ ਹਜ਼ਾਰ, ਮਾਣ ਸਨਮਾਨ ਹੋਊਗਾ। ਮੈਂ ਬੇਨਤੀ ਕਰਦਾ ਭਰਾਵਾਂ ਨੂੰ, ਜਿਹੜੇ ਸਾਡੇ ਰੇਟ ਮੰਗਦੇ ਆ ਨਾ, ਅਗਲਾ ਕਹਿੰਦਾ ਖਣੀ ਪੰਜਾਹ ਹਜ਼ਾਰ ਵੱਧ ਮੰਗ ਲੈਂਦੇ ਆ। ਗਲਤ ਫਹਿਮੀ 'ਚ ਨਾ ਹੋਵੋ ਜੀ ਵੀਰ ਜੀ, ਅਸੀਂ ਮਾਣ ਤਾਨ ਵਾਲਾ ਰੇਟ ਮੰਗਦੇ ਆ, ਮਾਣ ਤਾਨ ਕਰਾਂਗੇ। ਹਾਂ, ਟਰੈਕਟਰ 'ਚ ਕੋਈ ਲਾਂਭਾ ਹੋਵੇ, ਕਿਤੋਂ ਰੰਗ ਪੇਂਟ ਹੋਵੇ, ਅਸੀਂ ਦੱਸ ਕੇ ਦੇਵਾਂਗੇ। ਜੇ ਕੋਈ ਲਾਂਭਾ ਹੋਵੇ, ਸਾਡੀ ਜ਼ਿੰਮੇਵਾਰੀ ਟਰੈਕਟਰ ਦੇ ਵਿੱਚ ਫੁੱਲ।
ਇਹਦੇ ਟਾਇਰ ਵੀ ਅੱਗੇ ਵੱਡੇ ਪਏ ਆ ਹਨਾ?
ਪੈਂਹਠ, ਫਾਰਮ ਟਰੈਕ ਪੈਂਹਠ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਸੁਪਰ ਮੈਕਸ ਟਰੈਕਟਰ ਹੈ ਜੀ। ਸੁਪਰ ਮੈਕਸ ਟਰੈਕਟਰ ਹੈ, ਪਿਛਲੇ ਟਾਇਰ ਸੱਠ ਪੈਂਹਠ ਪੈਸੇ ਹੈ, ਅਗਲੇ ਟਾਇਰ ਨੱਬੇ ਪੈਸੇ ਹੈ। ਫੁੱਲ ਚੰਗਾ ਟਰੈਕਟਰ ਹੈ, ਮਗਰਾੜਾਂ ਦੀ ਕਲਾਕਾਰੀ ਹੋਈ ਵੀ ਹੈ, ਹਲਕੀ ਫੁਲਕੀ ਥੱਲੇ ਮਾੜੀ ਮੋਟੀ ਟੱਚਿੰਗ ਹੋਈ ਹੈ, ਜਿਹੜੀ ਗੱਲ ਦੱਸ ਕੇ ਦੇਵਾਂਗੇ। ਬਾਕੀ ਟਰੈਕਟਰ ਸਾਰਾ ਜੈਨੂਅਨ ਹੈ, ਵੇਟ ਵੂਟ ਤੱਕ ਨਾਲ ਲੱਗਿਆ ਹੋਇਆ ਕੰਪਨੀ ਦਾ, ਫੁੱਲ ਵਧੀਆ ਇੰਜਨ ਗੇਅਰ ਦਾ ਵਾਹ ਕੇ ਲੈ ਜੇ। ਗਿਆਰਾਂ ਮਾਡਲ ਹੈ, ਨਾਮ ਹੋਊਗਾ, ਐਨਓਸੀ ਬੀਮਾ ਮੈਂ ਦੇਵਾਂਗਾ, ਨਾਮ ਹੋਊਗਾ, ਹਰਿਆਣਾ ਨੰਬਰ। ਆਪਣੇ ਕੋਲੇ ਜ਼ਿਆਦਾਤਰ ਟਰੈਕਟਰ ਹਰਿਆਣਾ ਨੰਬਰ ਹੁੰਦੇ ਆ, ਜਿਹਦਾ ਐਨਓਸੀ ਤੇ ਆਨਲਾਈਨ ਬੀਮਾ ਆਪਾਂ ਦਿੰਦੇ ਆ ਗਾਹਕਾਂ ਨੂੰ ਤੇ ਉਹਦੇ ਵਿੱਚ ਕੋਈ ਪੈਸਾ ਨਹੀਂ ਲੈਂਦੇ, ਕੋਈ ਖਰਚਾ ਨਹੀਂ ਲੈਂਦੇ। ਨਾ ਹੁਣ ਤੱਕ ਜ਼ਿੰਮੇਵਾਰੀ ਟਰੈਕਟਰਾਂ ਦੀ, ਕੱਲ ਨੂੰ ਨਾ ਨਾ ਹੋਵੇ ਉਹ ਗੱਲ ਦੀ ਜ਼ਿੰਮੇਵਾਰੀ ਆਪਣੀ ਫੁੱਲ ਹੈ ਜੀ।
ਟਾਇਰ ਕਿੰਨੇ ਪੈਸੇ ਟਾਇਰ ਇਹਦੇ?
ਟਾਇਰ ਪਿਛਲੇ ਪੈਂਹਠ ਪੈਸੇ ਆ ਜੀ, ਅਗਲੇ ਨੱਬੇ ਪੈਸੇ ਆ।
ਠੀਕ, ਤੇ ਰੇਟ?
ਫੁੱਲ ਨਵਾਂ ਟਰੈਕਟਰ, ਰੇਟ ਇਹਦਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਜੀ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਸੁਪਰ ਮੈਕਸ ਫਾਰਮ ਟਰੈਕ ਪੈਂਹਠ ਹੈਗਾ ਜੀ ਇਹ।
ਠੀਕ, ਮਾਨਤਾਨ ਹੋਊਗਾ।
ਮਾਨਤਾਨ ਕਰ ਦਿਆਂਗੇ ਜੀ, ਮਾਨਤਾਨ ਵਾਲੇ ਰੇਟ। ਅੱਗੇ ਆ ਗਿਆ ਜੀ ਦੋ ਹਜ਼ਾਰ ਬਾਈ ਮਾਡਲ ਛਪੰਜਾ ਵੀਹ ਫੋਰ ਵੀਲ, ਫੋਰ ਵੀਲ ਦੋ ਹਜ਼ਾਰ ਬਾਈ ਦੇ ਵੀ ਲਾਸਟ ਮਹੀਨੇ ਦਾ ਟਰੈਕਟਰ ਹੈ, ਲਾਸਟ ਪੀਸ ਹੈ ਇਹ, ਬਿਲਕੁਲ ਨਵਾਂ ਟਰੈਕਟਰ ਹੈ, ਚਾਰ ਸੌ ਘੰਟਾ ਚੱਲਿਆ ਹੋਇਆ, ਚਾਰ ਸੌ ਘੰਟਾ ਚੱਲਿਆ ਹੋਇਆ ਟਰੈਕਟਰ। ਵਿਖਾ ਦਿਓ, ਬਿਲਕੁਲ ਸ਼ੋਰੂਮ ਚੋਂ ਕਢਾ ਲਓ ਤੇ ਇਹ ਲੈ ਜਾਓ। ਇੱਕ ਚੀਜ਼ ਹੈ, ਘੰਟੇ ਸਿਰਫ ਚਾਰ ਸੌ ਚੱਲਿਆ ਹੋਇਆ, ਚਾਰ ਸੌ ਘੰਟਾ ਟਰੈਕਟਰ ਚੱਲਿਆ ਹੋਇਆ, ਜਮਾਂ ਨਵੇਂ ਦਾ ਨਵਾਂ ਟਰੈਕਟਰ, ਸੌ ਪੀਸ ਜਿਹਨੂੰ ਆਨੇ ਆ।
ਘੰਟੇ ਚਾਰ ਸੌ ਚੱਲਿਆ?
ਜਦੋਂ ਕਹਿ ਦੀ ਗੱਲ ਵੀਰੇ, ਜਮਾਂ ਸੌ ਪੀਸ ਟਰੈਕਟਰ ਹੈ, ਬਿਨਾਂ ਦੇਖੇ ਵੀ ਕੋਈ ਮੰਗਵਾ ਲੂਗਾ, ਫੁੱਲ ਜ਼ਿੰਮੇਵਾਰੀ ਹੈ, ਜਮਾਂ ਨਵਾਂ ਬ੍ਰਾਂਡ ਨਿਊ ਟਰੈਕਟਰ ਹੈ ਜੀ।
ਹਾਂਜੀ, ਇਹਦਾ ਰੇਟ ਕੀ ਹੈ ਬਾਈ?
ਇਹਦਾ ਰੇਟ ਹੈਗਾ ਜੀ ਬਾਰਾਂ ਲੱਖ ਪੈਂਹਠ ਪੈਂਹਠ ਹਜ਼ਾਰ, ਐਨਓਸੀ ਬੀਮਾ ਆਪਾਂ ਦੇਵਾਂਗੇ, ਹਲਕਾ ਫੁਲਕਾ ਮਾਨਤਾਨ ਹੋਊਗਾ, ਜ਼ਿਆਦਾ ਫਰਕ ਨਹੀਂ ਪੈਣਾ। ਮੈਂ ਵਾਰੀ ਵਾਰੀ ਕਹਿ ਰਿਹਾ ਭਰਾਵਾਂ ਨੂੰ ਵੀ ਚੀਜ਼ 'ਚ ਮੇਰੀ ਕੋਈ ਕਮੀ ਹੋਈ ਤਾਂ ਮੇਰੀ ਗਾਰੰਟੀ ਹੈ, ਕਿਤੋਂ ਰੰਗ ਪੇਂਟ ਹੋਵੇ ਤਾਂ ਜ਼ਿੰਮੇਵਾਰੀ ਆਪਣੇ ਟਰੈਕਟਰ ਦੀ।
ਠੀਕ। ਠੀਕ। ਠੀਕ।
ਬਿਲਕੁਲ ਨਵਾਂ ਟਰੈਕਟਰ ਹੈ।
ਟਾਇਰ ਨਾਲ ਦੀ ਹੈ ਹਨਾ?
ਸਭ ਨਟ ਯਾਰ ਬਾਈ, ਚਾਰ ਸੌ ਘੰਟੇ ਜਿਹਨੂੰ ਕੀ ਹੁੰਦਾ, ਸਾਰਾ ਕੁਝ ਨਟ ਨਟ ਨਾਲ ਦਾ ਟਰੈਕਟਰ ਦਾ ਹੈ, ਤਾਂ ਤਾਂ ਮੂਮਣੀਆਂ ਦਾ ਘਸੀਆਂ ਨੇ ਟਾਇਰਾਂ ਦੇ ਨੂੰ।
ਹੂੰ, ਨਵਾਂ
ਫੁੱਲ ਟੌਪ ਮਾਡਲ ਹੈ, ਲਾਸਟ ਵਾਲਾ, ਬਿਨਾਂ ਸੀਆਰਡੀ ਤੋਂ। ਇਹ ਸੀਆਰਡੀ ਜਾ ਰਹੇ ਟਰੈਕਟਰ, ਤਾਂ ਕਰਕੇ ਇਹਨਾਂ ਦੇ ਹੁਣ ਵੀ ਰੇਟ ਵੱਧ ਚੁੱਕੇ ਆ। ਇਹ ਬਿਨਾਂ ਸੀਆਰਡੀ ਤੋਂ ਟਰੈਕਟਰ ਬਿਲਕੁਲ ਸ਼ੋਰੂਮ ਹੈ ਜੀ।
ਇਹ ਮਿਲਦੇ ਨਹੀਂ ਨਾ, ਘੱਟ ਮਿਲਦੇ।
ਮਿਲਦੇ ਨਹੀਂ, ਬਹੁਤ ਘੱਟ ਮਿਲਦੇ ਆ, ਇਸ ਕਰਕੇ ਵੀ ਇਹ ਰੇਟ ਸਾਨੂੰ ਵੀ ਪਿੱਛੋਂ ਮਹਿੰਗਾ ਆਇਆ, ਇਸ ਕਰਕੇ ਵੀ ਅਸੀਂ ਤਾਂ ਪੰਦਰਾਂ ਵੀਹ ਹਜ਼ਾਰ ਰੁਪਏ ਦੀ ਕਮਾਈ ਤੇ ਕੰਮ ਕਰਨਾ ਹੈ।
ਹੀਟ ਹੋ ਗਿਆ।
ਚੱਲ।
ਅੱਗੇ ਆ ਜਾਓ ਜੀ, ਦੋ ਹਜ਼ਾਰ ਇੱਕੀ ਦੇ ਮਾਰ ਕੇ ਬਾਈ ਦੀ ਕਾਪੀ।
ਟਾਇਰ ਟੂਰ ਬਾਈ ਇਹਦੇ ਨਾਲ ਦੇ ਆ।
ਸਾਰਾ ਕੁਝ ਨਾਲ ਦਾ ਟਰੈਕਟਰ ਦਾ, ਸਾਢੇ ਅੱਠ ਸੌ ਘੰਟਾ ਚੱਲਿਆ, ਬਿਲਕੁਲ ਨਵਾਂ ਟਰੈਕਟਰ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਦੋ ਸਪੀਡਾਂ ਵਾਲਾ, ਦੋ ਹਜ਼ਾਰ ਇੱਕੀ ਦੇ ਮਾਰ ਕੇ ਬਾਈ ਦੀ ਕਾਪੀ ਹੈ, ਅੱਠ ਸੌ ਪਚਵੰਜਾ ਸਵਰਾਜ, ਸੋਲਾਂ ਨੇ ਟਾਇਰਾਂ ਜੀ, ਦੋ ਸਪੀਡ ਹੈ।
ਸਪੀਡਾਂ ਦੋ ਹੈ। ਟਾਇਰ ਟਾਇਰ ਕਿੰਨੇ ਪੈਸੇ ਬਾਈ?
ਟਾਇਰ ਅੱਸੀ ਪਚਾਸੀ ਪੈਸੇ ਹੈ ਜੀ।
ਨਾਲ ਦੇ।
ਹਾਂਜੀ, ਸਾਰਾ ਕੁਝ ਨਾਲ ਦਾ ਟਰੈਕਟਰ, ਜਮਾਂ ਨਵਾਂ ਟਰੈਕਟਰ ਹੈ ਬੀਜੀ, ਬੇਫਿਕਰ ਹੋ ਕੇ, ਕਿਤੋਂ ਖੁੱਲਿਆ ਹੋਵੇ, ਕਲੱਚ ਤੱਕ ਨੂੰ ਚਾਬੀ ਲੱਗੀ ਹੋਈ ਜ਼ਿੰਮੇਵਾਰੀ ਹੈ। ਬਿਲਕੁਲ ਸ਼ੋਰੂਮ ਸ਼ੋਰੂਮ ਦਾ ਸ਼ੋਰੂਮ, ਜਿਹੜੀ ਗੱਲ ਕਵਾਂਗੇ ਉਹ ਨਿਕਲੂਗੀ, ਕੋਈ ਫਰਕ ਵਾਲੀ ਗੱਲ ਨਹੀਂ।
ਇਹਦਾ ਰੇਟ ਰੂਟ ਬਾਈ ਕਿੰਨਾ ਹੈ?
ਬਿਲਕੁਲ ਇਹਦਾ ਰੇਟ ਹੈਗਾ ਜੀ ਲੈਣ ਦੇਣ ਵਾਲਾ ਛੇ ਲੱਖ ਤੇ ਪਚਾਸੀ ਹਜ਼ਾਰ, ਐਨਓਸੀ ਬੀਮਾ ਆਪਾਂ ਦੇਵਾਂਗੇ ਇਹਦੇ ਵਿੱਚ।
ਠੀਕ।
ਕੱਲ ਨੂੰ ਜੇ ਕਿਸੇ ਨੇ ਲੋਨ ਕਰਾਉਣਾ, ਆਪਣੇ ਟਰੈਕਟਰਾਂ ਦੇ ਲੋਨ ਦੀ ਸੁਵਿਧਾ ਵੀ ਹੈਗੀ ਹੈ। ਮੰਨ ਲਓ ਲੱਖ ਸਵਾ ਲੱਖ ਭਰ ਕੇ ਰੇਟ, ਬਾਕੀ ਲੋਨ ਹੋ ਜਾਂਦਾ। ਇਹ ਤੇ ਮੰਨ ਲਓ ਛੇ ਲੱਖ ਦੇ ਨੇੜੇ ਲੋਨ ਵੀ ਹੋ ਜਾਊਗਾ, ਜੇ ਕਿਸੇ ਨੇ ਗਾਹਕ ਨੇ ਕਰਾਉਣਾ ਹੋਵੇ, ਕੁਝ ਖਰਚਾ ਪੈ ਜਾਂਦਾ, ਲੋਨ ਦੀ ਆਪਣੇ ਕੋਲ ਸੁਵਿਧਾ ਹੈਗੀ। ਜਿੱਥੇ ਮਰਜ਼ੀ।
ਇਹ ਖਰਚਾ ਕਿੰਨਾ, ਫਾਈਲ ਖਰਚਾ ਕਿੰਨਾ ਆਉਂਦਾ ਬਾਈ ਇਹਦਾ?
ਫਾਈਲ ਖਰਚਾ ਵੀਰੇ ਵੇਖੋ, ਬੀਮਾ ਕਰਾਉਣਾ ਪਊਗਾ ਗਾਹਕ ਨੂੰ, ਲੋਨ ਕਰਾਉਣ ਵਾਸਤੇ ਫੁੱਲ ਬੀਮਾ ਕਰਾਉਣਾ ਪੈਂਦਾ ਤੇ ਕਾਪੀ ਨਾ ਹੁੰਦੀ ਤੇ ਫਾਈਲ ਖਰਚੇ, ਕੋਈ ਆਪਾਂ ਨਜਾਇਜ਼ ਪੈਸਾ ਨਹੀਂ ਲੈਣਾ।
ਇਹ ਤੇ ਕਰਾਉਣਾ ਹੋਵੇ ਤਾਂ ਕਿੰਨੇ ਪੈਸਿਆਂ ਦਾ ਹੋ ਜੂ ਬਾਈ ਇਹ ਤੇ ਲੋਨ?
ਇਹ ਤੇ ਛੇ ਲੱਖ ਦੇ ਨੇੜੇ ਲੋਨ ਹੋ ਜਾਊਗਾ ਜੀ।
ਠੀਕ।
ਛੇ ਲੱਖ ਦੇ ਨੇੜੇ ਲੋਨ ਹੋ ਜਾਊਗਾ, ਲੱਖ ਸਵਾ ਲੱਖ ਰੁਪਈਆ ਕੁਛ ਆਪਾਂ ਨੂੰ ਦੇਣੇ ਆ, ਬਾਕੀ ਖਰਚਾ ਪੈ ਕੇ ਲੱਖ ਸਵਾ ਲੱਖ ਰੁਪਈਆ ਦੇ ਕੇ ਟਰੈਕਟਰ ਆਪਾਂ ਦੇ ਦਾਂਗੇ।
ਬਾਕੀ ਡਾਊਨ ਪੇਮੈਂਟ ਦੇ ਕੇ ਟਰੈਕਟਰ ਆਪਾਂ ਦੇ ਦਿੰਨੇ ਆ। ਕੱਲ ਨੂੰ ਕਿਸੇ ਵੀ ਬੰਦੇ ਦਾ ਸਿਬਲ ਰਿਕਾਰਡ ਸਹੀ ਹੁੰਦਾ ਚਾਹੀਦਾ, ਆਪਾਂ ਲੋਨ ਕਰਾ ਕੇ, ਫਾਈਲ ਭਰਾ ਕੇ, ਜ਼ਿੰਮੇਵਾਰੀ ਆਲ ਪੰਜਾਬ ਜਿੱਥੇ ਮਰਜ਼ੀ ਹੋ ਸਕਦਾ ਲੋਨ ਆਪਣਾ, ਜਿੱਥੇ ਮਰਜ਼ੀ ਕਰਾ ਲੇ ਬੰਦਾ।
ਅੱਗੇ ਬਈ।
ਅੱਗੇ ਆ ਗਈ ਤਰਵੰਜਾ ਦਸ ਦੋ ਹਜ਼ਾਰ ਇੱਕੀ ਦੇ ਮਾਰ ਕੇ, ਬਾਈ ਦੀ ਆਰਸੀ, ਅੱਠ ਸੌ ਤੇ ਸਤਾਨਵੇਂ ਘੰਟੇ ਚੱਲਿਆ।
ਗੇਅਰ ਗੇਅਰ ਪ੍ਰੋ ਹੈ ਹਨਾ?
ਗੇਅਰ ਪ੍ਰੋ, ਚਾਰ ਸਪੀਡਾਂ ਦੇ ਵਿੱਚ ਤਰਵੰਜਾ ਦਸ, ਜਿਹੜਾ ਹੁਣ ਬੰਦ ਹੋ ਚੁੱਕਿਆ ਹੈ। ਗੇਅਰ ਪ੍ਰੋ ਟਰੈਕਟਰ ਹੈ, ਬਹੁਤ ਹੀ ਨਵਾਂ ਟਰੈਕਟਰ ਹੈ ਜੀ। ਹਜੇ ਤਾਈਂ ਆ ਦਿਖਾ, ਹਜੇ ਪੋਲੋ ਟਾਇਰਾਂ ਦੇ ਉੱਪਰ ਲਿਖਿਆ ਹੋਇਆ, ਉਵੇਂ ਪੋਲੋ ਟਾਇਰਾਂ ਦੇ ਉੱਪਰ ਲਿਖਿਆ।
ਨਹੀਂ ਟਾਇਰ।
ਜਮਾਂ ਨਵਾਂ ਟਰੈਕਟਰ ਹੈ, ਪੋਲੋ ਦੇ ਟਾਇਰ ਹੈ, ਫਾਈਬਰ ਦੀ ਛਤਰੀ ਲੱਗੀ ਹੈ, ਫੁੱਲ ਨਵਾਂ ਟਰੈਕਟਰ ਹੈ, ਕਿਤੋਂ ਖੁੱਲਿਆ ਹੋਵੇ ਜ਼ਿੰਮੇਵਾਰੀ। ਦੋ ਹਜ਼ਾਰ ਇੱਕੀ ਦੇ ਮਾਰ ਕੇ, ਬਾਈ ਦੀ ਆਰਸੀ ਹੈ ਜੀ, ਬਾਈ ਮਾਡਲ।
ਰੇਟ ਰੂਟ ਬਾਈ, ਇਹਦਾ ਰੇਟ ਕੀ ਹੈ ਬਾਈ ਮਾਡਲ ਦਾ?
ਇਹਦਾ ਰੇਟ ਹੈਗਾ ਜੀ ਸਵਾ ਅੱਠ ਲੱਖ ਰੁਪਈਆ ਮੰਗਦੇ ਆ ਜੀ, ਹਲਕਾ ਫੁਲਕਾ ਮਾਨਤਾਨ ਹੋ ਜਾਊਗਾ, ਜਿਆਦਾ ਤੁਹਾਨੂੰ ਪਤਾ ਆਪਣੇ ਹੁੰਦੇ ਨਹੀਂ। ਜਮਾਂ ਨਵਾਂ ਟਰੈਕਟਰ ਹੈ, ਬ੍ਰਾਂਡ ਨਿਊ, ਸੀਟ ਵਾਲਾ ਪੰਨਾ ਵੀ ਹਜੇ ਤੱਕ ਨਾਲ ਦਾ, ਬਿਲਕੁਲ ਨਵਾਂ ਟਰੈਕਟਰ ਹੈ ਜੀ।
ਨਹੀਂ, ਟਰੈਕਟਰ ਟਰੈਕਟਰ ਵੀ ਨਵਾਂ ਚੱਲਿਆ ਘੱਟ ਹੈ ਨਾ, ਉਵੇਂ ਪਿਆ ਸ਼ੋਰੂਮ ਟਰੈਕਟਰ।
ਬਿਲਕੁਲ ਸ਼ੋਰੂਮ ਹੈ, ਟਾਇਰਾਂ ਦੇ ਉੱਪਰ ਅਪੋਲੋ ਨਹੀਂ ਘਸਿਆ ਅਗਲੇ ਨੇ, ਸਾਰੇ ਉਵੇਂ ਪਏ ਆ ਟਾਇਰਾਂ ਦੇ ਉੱਪਰ, ਪਿਛਲੇ ਟਾਇਰਾਂ ਦੇ ਵੀ ਆ ਉਵੇਂ ਪਿਆ ਜੀ ਕੰਨੀ।
ਹੂੰ ਹੂੰ ਗੁੱਡੀਆਂ ਪਈਆਂ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਬਿਲਕੁਲ ਵਾਹ ਕੇ ਚੈੱਕ ਕਰਕੇ, ਤਸੱਲੀ ਕਰਕੇ ਅਗਲਾ ਲਿਜਾ ਸਕਦਾ। ਅੱਗੇ ਆ ਗਿਆ ਛੱਤੀ ਤੀਹ ਦੋ ਹਜ਼ਾਰ ਵੀਹ ਦੇ ਮਾਰ ਕੇ, ਇੱਕੀ ਦੀ ਆਰਸੀ ਹੈ, ਸਭ ਕੁਝ ਇਹਦਾ ਨਾਲ ਦਾ ਟਰੈਕਟਰ ਦਾ, ਜਮਾਂ ਨਵਾਂ ਨੁੱਕ ਟਰੈਕਟਰ ਹੈ ਬਿਲਕੁਲ।
ਅੱਗੇ ਬਾਈ ਆਹ
ਇਹ ਚੱਲਿਆ ਜੀ ਸੱਤ ਸੌ ਪਚਾਸੀ ਘੰਟੇ, ਸੱਤ ਸੌ ਪਚਾਸੀ ਘੰਟੇ ਟਰੈਕਟਰ ਚੱਲਿਆ, ਬਿਲਕੁਲ ਨਵਾਂ ਜਮਾਂ ਸ਼ੋਰੂਮ ਟਰੈਕਟਰ ਹੈ ਜੀ, ਬਿਲਕੁਲ ਨਵਾਂ ਜਿਹਨੂੰ ਕਹਿੰਦੇ ਹੁੰਦੇ ਆ। ਫੁੱਲ ਨੰਬਰ ਹਰਿਆਣਾ ਨੰਬਰ ਆਪਣੇ ਕੋਲੇ ਟੋਟਲੀ ਟਰੈਕਟਰ ਜ਼ਿਆਦਾਤਰ ਹਰਿਆਣਾ ਹੁੰਦੇ ਆ, ਜਿਹੜੇ ਪੰਜਾਬ ਉਹ ਤਾਂ ਅਸੀਂ ਵਿੱਚ ਵਿੱਚ ਕਰਦੇ, ਜਿਵੇਂ ਮੰਨ ਲਓ ਪੰਜਾਬ ਨੰਬਰ ਟਰੈਕਟਰ ਅਸੀਂ ਬਹੁਤ ਘੱਟ ਲੈਂਦੇ ਆ।
ਨੰਬਰ ਇਹ ਵੀ ਹਰਿਆਣਾ ਬਾਈ,
ਜੇ ਲੈਂਦੇ ਆ ਤਾਂ ਕੋਈ ਵਧੀਆ ਸੁਥਰਾ ਲੈਂਦੇ, ਉਹ ਤਾਂ ਟਰੈਕਟਰ ਘੱਟ ਚੱਲੇ ਹੁੰਦੇ ਆ, ਘੱਟ ਚੱਲੇ ਕਰਕੇ ਆਪਾਂ ਉੱਧਰੋਂ ਲਿਆਉਣੇ ਆ। ਜ਼ਿੰਮੇਵਾਰੀ, ਗਰੰਟੀ ਵਾਰੰਟੀ ਕਾਗਜ਼ਾਂ ਪੱਤਰਾਂ ਦੀ, ਹਰ ਇੱਕ ਚੀਜ਼ ਦੀ ਆਪਣੀ ਫੁੱਲ ਹੈ।
ਇੰਜਨ ਗੇਅਰ ਦੀ ਫੁੱਲ ਗਾਰੰਟੀ।
ਇੰਜਨ ਗੇਅਰ ਦੀ ਆ ਛੇ ਮਹੀਨੇ, ਜਦੋਂ ਆਪਾਂ ਅਗਲੇ ਨੂੰ ਕਹਿ ਤਾ ਵੀ ਬਿਨਾਂ ਵੇਖੇ ਲੈ ਜੇ, ਛੇ ਮਹੀਨੇ ਬਾਅਦ ਤਸੱਲੀ ਕਰ ਲੈ, ਜੇ ਕੋਈ ਫਿਰ ਵੀ ਲੱਗੇ ਤਾਂ ਆਪਾਂ ਬੈਠੇ ਜ਼ਿੰਮੇਵਾਰੀ।
ਰੇਟ ਰੇਟ ਬਾਈ ਇਹਦਾ ਕੀ ਹੈ?
ਰੇਟ ਇਹਦਾ ਵੀਰ ਜੀ ਇੱਕੋ ਗੱਲ ਹੈ, ਲੈਣ ਲੈਣ ਦੇਣ ਨਾਲ ਲੈਣ ਦੇਣ ਵਾਲਾ ਰੇਟ ਅੱਠ ਲੱਖ ਰੁਪਈਆ, ਬਾਕੀ ਮਾਲਕ ਮੌਕੇ ਤੇ ਮਾਨਤਾਨ ਹੋ ਜਾਊਗਾ। ਐਨਓਸੀ ਬੀਮਾ ਆਪਾਂ ਦੇ ਦਾਂਗੇ। ਦੋ ਹਜ਼ਾਰ ਵੀਹ ਦੇ ਮਾਰਕ, ਇੱਕੀ ਦੀ ਆਰਸੀ।
ਇੱਕੀ ਦੀ ਆਰਸੀ, ਇੱਕੀ ਮਾਡਲ ਹੈ।
ਹਾਂ, ਬਿਲਕੁਲ ਨਵਾਂ ਇੱਕੀ ਮਾਡਲ ਹੀ ਮੰਨੋ।
ਚਲੋ ਆ ਜਾਓ ਜੀ ਅੱਗੇ।
ਅੱਗੇ ਆ ਗਏ ਜੀ, ਅੱਗੇ ਇੱਧਰ ਆ ਜਾਓ। ਅੱਗੇ ਆ ਜੀਟਰ ਵੀ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਵਿਖਾ ਦਿਓ। ਪਚਾਨਵੇਂ ਮਾਡਲ ਹੈ ਇਹ, ਪੰਤਾਲੀ ਗਿਆਰਾਂ, ਟਾਇਰ ਸੱਤ ਪੈਂਹਠ ਪੈਸੇ, ਵਧੀਆ ਟਰੈਕਟਰ ਇੰਜਨ ਗੇਅਰ ਦਾ। ਜੇ ਕਿਸੇ ਨੇ ਕੱਦੂ ਕੁੱਦੂ ਕਰਨ ਨੂੰ ਸੁੱਕੀਆਂ ਬ੍ਰੇਕਾਂ ਕਰਾਈਆਂ ਹੋਈਆਂ, ਇੰਜਨ ਗੇਅਰ ਦਾ ਪੂਰਾ ਚੰਗਾ। ਇਹ ਵਿੱਚ ਕੱਟਿਆ ਆਪਾਂ ਫੁੱਲ ਚੰਗਾ। ਇਹ ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਜੀ, ਯੈਸ ਔਰ ਨੋ ਵਾਲਾ ਰੇਟ, ਜਿਹੜਾ ਮਰਜ਼ੀ ਭਰਾ ਲਿਜਾ ਸਕਦਾ। ਬਹੁਤ ਵਧੀਆ ਟਰੈਕਟਰ ਹੈ, ਬਹੁਤ ਵਧੀਆ ਇੰਜਨ ਗੇਅਰ ਦਾ, ਸੁੱਕਾ ਹੈ ਬਿਲਕੁਲ, ਵਾਹ ਕੇ ਚੈੱਕ ਕਰਕੇ, ਪਿੱਛੋਂ ਕੋਈ ਆਵਾਜ਼ ਨਹੀਂ ਗੀ। ਸੁੱਕੇ ਬ੍ਰੇਕ ਹੈ ਟਰੈਕਟਰ ਦੇ, ਸੁੱਕੇ ਬ੍ਰੇਕ ਕਰਾਏ ਵੇ, ਬ੍ਰੇਕ ਕਰਾਉਣ ਤੇ ਅੱਠ ਦਸ ਹਜ਼ਾਰ ਰੁਪਈਆ ਲੱਗ ਜਾਂਦਾ ਸੁੱਕੇ ਬ੍ਰੇਕ ਕਰਾਉਣ ਤੇ ਕਿਸੇ ਨੇ।
ਟਾਇਰ ਟਾਇਰ ਇਹਦੇ ਸੱਠ ਕੁ ਪੈਸੇ।
ਟਾਇਰ ਵੀ ਸੱਠ ਕੁ ਪੈਸੇ ਹੈਗੇ ਪੱਕੇ, ਵਧੀਆ ਬਿਰਲਾ ਕੰਪਨੀ ਦੇ, ਵਧੀਆ ਟਰੈਕਟਰ ਹੈ ਪੂਰਾ ਸੁੱਕਾ ਸਾਫ ਸਪੋਰਟਾਂ ਵਾਲਾ, ਪਚਾਨਵੇਂ ਮਾਡਲ ਹੈ, ਸ਼ਹਿਰ ਨੰਬਰ ਵੀ ਇਹਦਾ ਪੰਜਾਬ ਦਾ, ਕਾਪੀ ਦੇ ਕੇ ਜਾਣੀ ਬੰਦੇ ਨੇ।
ਹੂੰ ਹਾਂ, ਸਪੋਰਟਾਂ ਵਾਲਾ ਨਾਲ। ਠੀਕ ਹੈ ਜੀ।
ਅੱਗੇ ਆ ਗਿਆ ਜੀ ਸਪੈਸ਼ਲ ਐਡੀਸ਼ਨ ਦੋ ਹਜ਼ਾਰ ਉੱਨੀ ਮਾਡਲ, ਦੋ ਹਜ਼ਾਰ ਉੱਨੀ ਮਾਡਲ ਹੈ, ਸਪੈਸ਼ਲ ਐਡੀਸ਼ਨ ਹੈ ਇਹ।
ਛੱਤੀ ਬੰਪਰ ਬੰਪਰ ਬਾਈ ਧੱਕੇ ਵਾਲਾ ਲਵਾਇਆ ਹੋਇਆ,
ਹਾਂ, ਧੱਕੇ ਵਾਲਾ ਬੰਪਰ ਹੈ, ਆਪਾਂ ਇਦਾਂ ਹੀ ਲੈਂਦਾ ਪਾਰਟੀ ਤੋਂ, ਪੂਰਾ ਵਧੀਆ ਸ਼ੌਂਕ ਨਾਲ ਟਰੈਕਟਰ ਲੱਗਿਆ, ਡੈਕ ਡੁੱਕ ਸਾਰਾ ਕੁਝ ਚੱਲਦਾ ਟਰੈਕਟਰ ਦਾ, ਨਾਲ ਦੇ ਟਾਇਰ ਟਰੈਕਟਰ ਦੇ, ਇੱਕ ਹਜ਼ਾਰ ਘੰਟਾ ਚੱਲਿਆ ਜੈਨੂਅਨ ਏ।
ਡੈਕ ਡੁੱਕ ਵਧ ਗਿਆ, ਸ਼ੌਂਕ ਨਾਲ ਲਵਾਇਆ,
ਟਾਇਰ ਇਹਦੇ ਨਾਲ ਦੇ ਸੱਤ ਪੈਂਹਠ ਪੈਸੇ ਆ। ਇਹ ਟਰੈਕਟਰ ਥੋੜਾ ਜਿਹਾ ਉਹ ਬੰਦੇ ਦਾ ਖੇਤ ਦੂਰ ਸੀ ਤਾਂ ਕਰਕੇ ਟਾਇਰ ਥੋੜੇ ਘਟ ਗਏ ਆ, ਉਹ ਸੱਤ ਪੈਂਹਠ ਪੈਸੇ ਚਾਰੇ ਟਾਇਰ ਨਾਲ ਦੇ ਆ।
ਧੋਣ ਵਾਲਾ
ਅਗਲੇ ਆ ਵੇਟ ਵੀ ਲੱਗੇ ਲੋਹੇ ਦੇ, ਸਪੈਸ਼ਲ ਲੋਹੇ ਦੇ ਵੇਟ ਲੱਗੇ ਵੀ, ਇਹ ਤਾਂ ਧੋਤਾ ਵੀ ਨਹੀਂ, ਕੱਲ੍ਹ ਹੀ ਟਰੈਕਟਰ ਆਇਆ ਇਹ।
ਸਪੈਸ਼ਲ ਲਵਾਏ ਹੈਗੇ ਹੈ।
ਬਿਲਕੁਲ ਨਵਾਂ ਟਰੈਕਟਰ ਹੈ, ਵਾਲੇ ਤਸੱਲੀ ਕਰ ਲੈ, ਮੈਂ ਵੀ ਕੱਲ ਵਾਹਣ ਵਾਇਆ ਦੇਣਾ। ਬਿਲਕੁਲ ਓਕੇ ਟਰੈਕਟਰ ਹੈ, ਕੋਈ ਵੀ ਕਮੀ ਵਾਲਾ ਟਰੈਕਟਰ ਨਹੀਂ, ਕਿਤੋਂ ਖੁੱਲਿਆ ਨਹੀਂ, ਕੋਈ ਕਲੱਚ ਨਹੀਂ, ਕਿਸੇ ਵਾਸਤੇ ਵੀ ਟਰੈਕਟਰ ਦੇ ਵਿੱਚ ਚੂੰ ਦੀ ਵੀ ਆਵਾਜ਼ ਹੋਵੇ ਜ਼ਿੰਮੇਵਾਰੀ ਹੈ। ਜੈਨੂਨ ਹਜ਼ਾਰ ਘੰਟਾ ਚੱਲਿਆ, ਮੁਕਤਸਰ ਨੰਬਰ ਹੈ ਲੋਕਲ।
ਠੀਕ ਹੈ, ਪੀਬੀ ਤੀਹ।
ਮੁਕਤਸਰ ਇਹਦਾ ਸ਼ਾਇਦ ਫਰੀ ਬੰਦੇ ਮੋਦਲੇ ਵਾਲੇ ਤੋਂ ਲਿਆ ਆਪਾਂ, ਸ਼ਾਇਦ ਪੀਬੀ ਚਾਰ ਹੋ ਸਕਦਾ ਵੀ, ਪੰਜਾਬ ਨੰਬਰ ਲੋਕਲ, ਪਹਿਲੀ ਪਾਰਟੀ ਦਾ, ਜਮਾਂ ਨਵੇਂ ਦਾ ਨਵਾਂ ਟਰੈਕਟਰ।
ਧੋਣ ਵਾਲਾ।
ਫੁੱਲ ਨਵਾਂ। ਇਹ ਵੀਰੇ ਦੋ ਹਜ਼ਾਰ ਉੱਨੀ ਮਾਡਲ ਹੈ, ਬਿਲਕੁਲ ਜੈਨੂਨ ਟਰੈਕਟਰ ਹੈ, ਪੰਜਾਬ ਨੰਬਰ ਹੈ, ਫਸਟ ਪਾਰਟੀ ਦਾ।
ਆ ਬੰਪਰ ਬੰਪਰ ਸਭ ਲਾਇਆ ਹੋਇਆ।
ਸਭ ਕੁਝ ਨਾਲ ਇਦਾਂ ਹੀ ਦੇਵਾਂਗੇ ਆਪਾਂ ਸਮਾਨ।
ਡੈਕ ਲੱਗਿਆ ਹੈ ਨਾ?
ਡੈਕ ਚੱਲਦਾ ਓਕੇ ਬਿਲਕੁਲ।
ਆ ਵੇਟ ਵੀ ਕਿਸੇ ਨੇ ਸ਼ੌਂਕ ਨਾਲ ਲਵਾਇਆ?
ਰੀਜਨਲ ਵੇਟ ਲੱਗੇ ਆ ਮਗਰ।
ਸ਼ੌਂਕ ਨਾਲ ਲਵਾਈ ਹੋਈ ਹੈ।
ਸ਼ੌਂਕ ਨਾਲ ਲਵਾਏ ਹੋਏ, ਜਮਾਂ ਨਵਾਂ ਟਰੈਕਟਰ ਹੈ।
ਧੋਣ ਵਾਲਾ ਹੈ ਜੀ।
ਧੋਣ ਵਾਲਾ ਟਰੈਕਟਰ ਰਾਤ ਹੀ ਆਇਆ, ਹੁਣ ਵਾਹਣ ਵਾਹ ਕੇ ਇਹਨੇ ਨਾ ਹੁਣੇ ਹੀ ਲਾਇਆ ਇੱਥੇ ਹੀ, ਕਿ ਚੱਲ ਨਾਲ ਵੀਡੀਓ ਤੇ ਬਣ ਜਾਊਗਾ। ਦੋ ਹਜ਼ਾਰ ਉੱਨੀ ਮਾਡਲ ਹੈ, ਰਿਵਰਸ ਪੀਟੀਓ ਵਾਲਾ ਟਰੈਕਟਰ ਹੈ, ਟੌਪ ਵਾਲਾ ਮਾਡਲ ਹੈ।
ਪੈਪ ਪੂਪ ਸ਼ੌਂਕ ਨਾਲ ਲਵਾਈ ਹੋਈ ਹੈ।
ਸ਼ੌਂਕ ਨਾਲ ਲਵਾਈ ਵੀ, ਜਮਾਂ ਨਵਾਂ ਟਰੈਕਟਰ ਹੈ।
ਕੀ ਰੇਟ ਰੂਟ ਕਿੰਨਾ ਬਾਈ ਇਹਦਾ?
ਇਹਦਾ ਰੇਟ ਸੱਤ ਲੱਖ ਰੁਪਈਆ ਜੀ।
ਸੱਤ ਲੱਖ ਡਿਮਾਂਡ ਰੇਟ।
ਪਹਿਲੀ ਸੱਤ ਲੱਖ ਰੁਪਈਆ, ਹਾਂਜੀ।
ਮਾਪਾ
ਮਾਨਤਾਨ ਮੌਕੇ ਤੇ ਹਲਕਾ ਫੁਲਕਾ ਹੋ ਜਾਊਗਾ, ਜ਼ਿਆਦਾ ਫਰਕ ਨਹੀਂ ਪੈਣਾ ਜੀ।
ਠੀਕ ਹੈ, ਪੰਜਾਬ ਨੰਬਰ ਟਰੈਕਟਰ।
ਪੰਜਾਬ ਨੰਬਰ ਇਹ ਟਰੈਕਟਰ ਹੈ।
ਠੀਕ ਹੈ ਜੀ।
ਅੱਗੇ ਆ ਜੀ ਅੱਠ ਸੌ ਪੰਜਾਹ ਦੋ ਹਜ਼ਾਰ ਅਠਾਰਾਂ ਮਾਡਲ।
ਬੰਪਰ ਵੀ ਬਹੁਤ ਤਗੜਾ ਲਾਇਆ।
ਕਾਪੀ ਉੱਨੀ ਦੀ, ਬਹੁਤ ਹੈਵੀ ਬੰਪਰ ਹੈ, ਕਾਪੀ ਉੱਨੀ ਦੀ ਹੈ, ਬਿਲਕੁਲ ਨਵੇਂ ਟਾਇਰ ਦਿਖਾਇਆ, ਰੇਡੀਅਲ ਟਾਇਰ ਹੈ ਬੰਦੇ ਨੂੰ, ਪੋਲੋ ਦੇ ਰੇਡੀਅਲ ਟਾਇਰ ਹੈ, ਸਾਈਡ ਤੋਂ ਦਿਖਾ ਦੇ। ਬਿਲਕੁਲ ਨਵਾਂ ਲੁੱਕ ਟਰੈਕਟਰ, ਅਗਲੇ ਟਾਇਰ ਨਾਲ ਦੇ ਪਏ ਅੱਸੀ ਪਚਾਸੀ ਪੈਸੇ।
ਇਹ ਸ਼ੌਂਕ ਨਾਲ ਪਵਾਏ ਆ ਕਿਸੇ ਨੇ।
ਨਵੇਂ ਚੁੱਲ੍ਹੇ ਵਾਲਾ, ਨਵੇਂ ਚੁੱਲ੍ਹੇ ਦੇ ਵਿੱਚ ਹੈ, ਨਵੇਂ ਮੀਟਰਾਂ ਵਾਲਾ ਟਰੈਕਟਰ ਹੈ, ਬਿਲਕੁਲ ਨਵਾਂ ਲੁੱਕ ਟਰੈਕਟਰ ਹੈ ਜੀ ਇਹ।
ਇਹਦਾ ਰੇਟ ਰੂਟ ਬਾਈ ਕਿੰਨਾ ਹੈ?
ਇਹਦਾ ਰੇਟ ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਈਆ ਜੀ, ਹਲਕਾ ਫੁਲਕਾ ਮਾਨਤਾਨ ਹੋਊਗਾ, ਜ਼ਿਆਦਾ ਫਰਕ ਨਹੀਂ ਪੈਣਾ ਟਰੈਕਟਰ ਦੇ ਵਿੱਚ। ਟਰੈਕਟਰ ਬਿਲਕੁਲ ਨਵਾਂ ਟਰੈਕਟਰ ਹੈ, ਨਵਾਂ ਮੰਨ ਕੇ ਬਿਨਾਂ ਵੇਖੇ ਅਗਲਾ ਵਾਹ ਕੇ ਚਲਾ ਕੇ ਪੈਸੇ ਦੇ ਜੇ। ਓਕੇ ਰਿਪੋਰਟ ਹੈ ਬਿਲਕੁਲ, ਦੋ ਹਜ਼ਾਰ ਅਠਾਰਾਂ ਦੇ ਮਾਰ ਕੇ, ਕਾਪੀ ਉੱਨੀ ਦੀ ਹੈ। ਟਾਇਰ ਟੂਰ ਦਿਖਾ ਦਿਓ ਸਾਰਾ ਕੁਝ ਬੰਦੇ ਨੂੰ, ਰੇਡੀਅਲ ਟਾਇਰ ਹੈ ਜੋ ਮਹਿੰਗੇ ਵਾਲੇ ਅੱਜ ਕੱਲ ਪਾਉਂਦੇ ਲੋਕ ਮੁੰਡੇ ਮੁੰਡੇ ਸ਼ੌਂਕ ਨਾਲ। ਬਿਲਕੁਲ ਨਵਾਂ ਟਰੈਕਟਰ ਹੈ ਜੀ।
ਨੰਬਰ ਹਰਿਆਣਾ ਬਾਈ ਇਹ ਵੀ।
ਨੰਬਰ ਹਰਿਆਣਾ, ਐਨਓਸੀ ਬੀਮਾ ਮੈਂ ਦੇਊਂਗਾ ਜੀ, ਜੇ ਬੰਦੇ ਨੇ ਲੋਨ ਕਰਾਉਣਾ ਤਾਂ ਬੀਮਾ ਫੁੱਲ ਕਰਾਉਣਾ ਪਊਗਾ।
ਠੀਕ ਹੈ।
ਬਿਲਕੁਲ ਓਕੇ ਟਰੈਕਟਰ ਹੈ ਜੀ, ਇਹਦੇ ਤਕਰੀਬਨ ਸਾਢੇ ਚਾਰ, ਚਾਰ ਸੱਠ ਪੈਂਹਠ ਦਾ ਲੋਨ ਵੀ ਹੋ ਜਾਊਗਾ।
ਅੱਗੇ ਬਾਈ?
ਅੱਗੇ ਆ ਗਿਆ ਦੋ ਹਜ਼ਾਰ ਦਸ ਮਾਡਲ, ਫਾਰਮ ਟਰੈਕ ਸੱਠ, ਟਾਇਰ ਅੱਸੀ ਪੈਸੇ ਹੈ, ਚੌਦਾਂ ਦੇ ਟਾਇਰਾਂ ਵਾਲਾ, ਰਿਵਰਸ ਪੀਟੀਓ ਵਾਲਾ।
ਰਿਵਰਸ ਪੀਟੀਓ।
ਦੋ ਹਜ਼ਾਰ ਦਸ ਮਾਡਲ ਹੈ, ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਫੇਰ ਪੈਸੇ ਦੇ ਜੇ, ਪੂਰਾ ਸਾਫ ਟਰੈਕਟਰ ਹੈ।
ਅਪੋਲੋ ਦੇ ਆ ਟਾਇਰ ਬਾਈ?
ਪੋਲੋ ਦੇ ਟਾਇਰ ਹੈ ਚਾਰੇ, ਚੌਦਾਂ ਵਾਲੇ ਟਾਇਰਾਂ ਵਾਲਾ, ਰਿਵਰਸ ਪੀਟੀਓ ਵਾਲਾ, ਡਬਲ ਕਲੱਚ ਟਰੈਕਟਰ ਹੈ, ਦੋ ਹਜ਼ਾਰ ਦਸ ਮਾਡਲ।
ਰੇਟ ਰੂਟ ਬਾਈ ਇਹਦਾ ਕੀ?
ਫੁੱਲ ਚੰਗਾ ਟਰੈਕਟਰ ਹੈ ਫੁੱਲ, ਇਹਦੀ ਆਵਾਜ਼ ਵੀ ਬਹੁਤ ਪਿਆਰੀ ਹੈ। ਮੈਂ ਮਾੜਾ ਸਟਾਰਟ ਕਰਕੇ ਵਿਖਾਵਾਂਗਾ ਤੁਹਾਨੂੰ। ਕਈ ਬੰਦੇ ਨਾ ਸ਼ੌਕੀਨ ਹੁੰਦੇ ਆ ਯਾਰ, ਅਗਲਾ ਕਹਿੰਦਾ ਯਾਰ ਮਾੜਾ ਮੋਟਾ। ਬਿਲਕੁਲ ਨਵਾਂ ਟਰੈਕਟਰ ਆ, ਹਰ ਖੜ ਚੱਲਦਾ, ਕੋਈ ਧੂੰਆਂ ਨਹੀਂ ਹੈ। ਬਿਲਕੁਲ ਨਵਾਂ ਟਰੈਕਟਰ ਹੈ ਜੀ, ਬਿਲਕੁਲ ਪੂਰਾ ਚੰਗਾ ਮਾਡਲ ਦੇ ਹਿਸਾਬ ਨਾਲ ਦਸ ਮਾਡਲ ਹੈ। ਐਨਓਸੀ ਬੀਮਾ ਇਹਦਾ ਵੀ ਮਿਲ ਜੂਗਾ ਜੀ, ਨਾ ਕਰਾਉਣਾ ਨਾ ਵੀ ਕਰਾ ਲਾਂਗੇ, ਜੇ ਨਹੀਂ ਕਰਾਉਣਾ ਤਾਂ ਵੀ ਫਿਕਸ ਕਰ ਦਾਂਗੇ। ਰੇਟ ਤਿੰਨ ਲੱਖ ਦਸ ਹਜ਼ਾਰ ਹੈ, ਮਾਨ ਸਨਮਾਨ ਹੋ ਜਾਊਗਾ।
ਬਿਲਕੁਲ ਓਕੇ। ਜੇ ਨਾ ਕਰਾਉਣਾ ਹੈ ਤਾਂ ਐਨਓਸੀ ਬੀਮਾ ਦੇ ਦਾਂਗੇ, ਜੇ ਨਾ ਨਹੀਂ ਕਰਾਉਣਾ ਤਾਂ ਵੀ ਉਦਾਂ ਵੀ ਰੱਖ ਲੈ ਕਾਪੀ ਕਾਗਜ਼, ਉਦਾਂ ਵੀ ਦੇ ਦਾਂਗੇ, ਫਿਰ ਲੈਸ ਕਰ ਦਾਂਗੇ ਮਾਨਤਾਨ।
ਠੀਕ ਠੀਕ।
ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਦੋ ਹਜ਼ਾਰ ਪੰਦਰਾਂ ਮਾਡਲ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ, ਪੂਰਾ ਵਧੀਆ ਟਰੈਕਟਰ ਹੈ ਪੰਦਰਾਂ ਮਾਡਲ ਦੇ ਹਿਸਾਬ ਨਾਲ, ਹਜੇ ਤਾਈਂ ਖੁੱਲਿਆ ਖੱਲਿਆ ਨਹੀਂਗਾ। ਟਾਇਰ ਪਝੱਤਰ ਤੋਂ ਅੱਸੀ ਪੈਸੇ ਹੈ, ਫੁੱਲ ਚੰਗਾ ਟਰੈਕਟਰ ਹੈ, ਸਾਰੀ ਕੰਡੀਸ਼ਨ ਵਿਖਾ ਦਿਓ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੂਰਾ ਵਧੀਆ ਟਰੈਕਟਰ ਜਿਹਨੂੰ ਕਹਿੰਦੇ ਆ ਅੱਠ ਸੌ ਪਚਵੰਜਾ। ਛੋ ਛਾ ਤਾਂ ਜਮਾਂ ਨਵੀਂ ਹੈ, ਛੋ ਤਾਂ ਲਾਈ ਅਸੀਂ ਇਹ ਟਰੈਕਟਰ ਦੀ ਐਡੀ ਨਵੀਂ ਪਈ ਹੈ, ਬਿਲਕੁਲ ਓਕੇ ਟਰੈਕਟਰ ਹੈ।
ਐਡਰੈਸ ਬਾਈ ਆਪਣਾ? ਐਡਰੈਸ ਬੋਲ।
ਐਡਰੈਸ ਆਪਣਾ ਪਿੰਡ ਕੋਟਲੀ ਸੰਘਰ, ਜ਼ਿਲ੍ਹਾ ਤਹਿਸੀਲ ਮੁਕਤਸਰ ਸਾਹਿਬ। ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਪੰਜ ਤਿੰਨ ਉਣਹੱਤਰ ਜ਼ੀਰੋ ਅਠਤਾਲੀ, ਸਕਰੀਨ ਤੇ ਵੀ ਚਲਾ ਦਿਓ। ਜਦੋਂ ਬੰਦੇ ਨੇ ਇਧਰੋਂ ਮੋਗੇ ਸਾਈਡ ਤੋਂ ਆਉਣਾ ਤਾਂ ਕੋਟਕਪੂਰੇ ਤੋਂ ਅੱਗੇ ਆਉਂਦਾ ਝਵੇਲ ਵਾਲੀ ਦਾ ਅੱਡਾ, ਨਹਿਰਾਂ ਲੰਘ ਕੇ ਉੱਥੋਂ ਮੁੜਨਾ ਆਪਣਾ ਪਿੰਡ ਕੋਟਲੀ ਸੰਘਰ ਨੂੰ, ਸਿੱਧਾ ਮੋੜ ਮੁੜਦਾ ਝਵੇਲ ਵਾਲੀ ਅੱਡੇ ਤੋਂ। ਤੇ ਜੇ ਇਧਰੋਂ ਬਠਿੰਡੇ ਸਾਈਡ ਤੋਂ ਆਉਣਾ ਤਾਂ ਭੁੱਲਰ ਪਿੰਡ ਤੋਂ ਥਾਂਦੇ ਵਾਲਾ ਤੇ ਆਪਣਾ ਪਿੰਡ।
ਆਪਣਾ।
ਬਿਲਕੁਲ।
ਠੀਕ।
ਅੱਜ ਦੀ ਲੇਟੈਸਟ ਵੀਡੀਓ ਹੈ, ਦੁਬਾਰਾ ਵੀ ਦੱਸ ਦਈਏ ਦਰਸ਼ਕਾਂ ਨੂੰ, ਪੱਚੀ ਪੰਜ ਦੋ ਹਜ਼ਾਰ ਚੌਵੀ ਦੀ ਅੱਜ ਦੀ ਲੇਟੈਸਟ ਵੀਡੀਓ ਪੈ ਰਹੀ ਹੈ। ਟਰੈਕਟਰ ਆਪਣੇ ਕੋਲੇ ਵੀਹ ਬਾਈ ਖੜੇ ਆ ਇਸ ਟਾਈਮ, ਚਾਲੀ ਟਰੈਕਟਰ ਸੀਗੇ, ਵਿੱਚੋਂ ਵਿਕ ਚੁੱਕੇ ਆ। ਅੱਗੇ ਆ ਗਿਆ ਜੀ ਦੋ ਹਜ਼ਾਰ ਅਠਾਰਾਂ ਮਾਡਲ ਵੀ ਸੱਤ ਜੌਂਡੀਅਰ ਪੰਜਾਹ ਪੰਜਾਹ ਡੀ, ਪੰਜਾਹ ਪੰਜਾਹ ਡੀ, ਦੋ ਹਜ਼ਾਰ ਅਠਾਰਾਂ ਮਾਡਲ ਵੀ ਸੱਤ ਬਿਨਾਂ ਪੰਜਾਬ ਨੰਬਰ ਆ, ਫਸਟ ਪਾਰਟੀ ਦਾ।
ਪੰਜਾਬ ਨੰਬਰ, ਨੰਬਰ ਪੰਜਾਬ। ਕਨੋਪੀ ਕਨੋਪੀ ਕਿਹਨੇ ਲਵਾਈ ਹੈ? ਸ਼ੌਂਕ
ਨੰਬਰ ਸ਼ੌਂਕ ਨਾਲ ਕਨੋਪੀ ਲੱਗੀ, ਪਿੱਛੇ ਵੇਟ ਵੀ ਲੱਗੇ।
ਵੇਟ ਵੀ ਲਾਏ, ਵੇਟ ਲਾਏ ਵੇ।
ਪਿੱਛੇ ਓਰੀਜਨਲ ਵੇਟ ਲੱਗੇ ਹੋਏ ਆ। ਡਬਲ ਪੀਟੀ ਵਾਲਾ ਟਰੈਕਟਰ ਹੈ ਇਹ, ਬਿਲਕੁਲ ਨਵਾਂ ਟਰੈਕਟਰ ਹੈ।
ਸੁਥਰਾ ਨਵਾਂ।
ਟਰੈਕਟਰ ਦੀ ਟੈਪ ਕਵਰ ਨੂੰ ਵੀ ਚਾਬੀ ਲੱਗੀ ਹੋਈ ਤਾਂ ਜ਼ਿੰਮੇਵਾਰੀ ਹੈ, ਵਾਹ ਕੇ ਤਸੱਲੀ ਕਰਕੇ, ਉਹ ਤਾਂ ਆਪਣੀ ਜ਼ਿੰਮੇਵਾਰੀ ਹੁੰਦੀ। ਛੇ ਮਹੀਨੇ ਕਿਤੇ ਰੰਗ ਪੇਂਟ ਹੋਵੇ ਤਾਂ ਤਾਂ ਵੀ ਆਪਣੀ ਜ਼ਿੰਮੇਵਾਰੀ ਹੈ। ਜਮਾਂ ਨਵਾਂ ਟਰੈਕਟਰ ਹੈ, ਦੋ ਹਜ਼ਾਰ ਅਠਾਰਾਂ ਮਾਡਲ ਵੀ ਸੱਤ।
ਇਹਦਾ ਡਿਮਾਂਡ?
ਨੂੰ ਚਾਬੀ ਨਹੀਂ ਲੱਗੀ, ਕੱਲਾ ਕਲੱਚ ਜ਼ਰੂਰ ਚੈੱਕ ਕਰਾਇਆ, ਉਹ ਵੀ ਬੰਦੇ ਨੇ ਚੈੱਕ ਜ਼ਰੂਰ ਕਰਾਇਆ। ਹੋਰ ਟਰੈਕਟਰ ਦੇ ਪੈਸਾ ਲੱਗ ਜੇ, ਟਾਇਰ ਬੰਦੇ ਨੇ ਨਵੇਂ ਪਵਾਏ ਆ ਇਹਦੇ ਟਾਇਰ ਸੱਤਰ ਪਝੱਤਰ ਪਏ ਸੀ, ਤਿੰਨ ਹਜ਼ਾਰ ਘੰਟਾ ਜੈਨੂਅਨ ਚੱਲਿਆ, ਨਵੇਂ ਟਾਇਰ ਆ ਬੀਕੇਟੀ ਦੇ ਚਾਰੇ, ਦੋ ਹਜ਼ਾਰ ਇੱਕੀ ਦੇ ਪਵਾਏ ਵੇ।
ਟਾਇਰ ਟੂਰ ਬਾਈ ਨਾਲ ਦੇ?
ਚੱਲਿਆ ਵੇਖ ਲਓ ਕਿੰਨਾ ਕੁ ਤੁਸੀਂ, ਹਜੇ ਟਾਇਰ ਉਵੇਂ ਪਏ ਆ। ਬਿਲਕੁਲ ਨਵਾਂ ਟਰੈਕਟਰ ਹੈ। ਸਾਰਾ ਸਮਾਨ ਏਦਾਂ ਮਿਲੂਗਾ।
ਇਹਦਾ ਬਾਈ ਰੇਟ ਰੋਟ ਇਹਦਾ?
ਇਹਦਾ ਰੇਟ ਵੀਰੇ ਮਾਨਤਾਨ ਵਾਲਾ ਸਵਾ ਪੰਜ ਲੱਖ ਰੁਪਈਆ, ਦੋ ਹਜ਼ਾਰ ਅਠਾਰਾਂ ਮਾਡਲ ਵੀ ਸੱਤ, ਸਵਾ ਪੰਜ ਲੱਖ ਰੁਪਈਏ ਦਾ, ਪੰਜਾਬ ਨੰਬਰ ਹੈ, ਫਸਟ ਪਾਰਟੀ ਦਾ।
ਟਰੈਕਟਰ ਬਹੁਤ ਨਵਾਂ
ਬਹੁਤ ਨਜਾਇਜ਼ ਨਵਾਂ ਹੈ, ਨਹੀਂ ਕੁਛ ਨਹੀਂ ਕਰਿਆ, ਕੱਲੀ ਧੁੱਤ ਕੇ ਪਾਣੀ ਮਾਰਿਆ, ਕੋਈ ਪਾਲਸ਼ ਨਹੀਂ, ਕੁਛ ਨਹੀਂ ਹੈ ਨਹੀਂ। ਟੈਪ ਤੇ ਕਵਰ ਨਹੀਂ ਟਰੈਕਟਰ ਦੀ ਖੁੱਲੀ, ਟੈਪ ਤੇ ਕਵਰ ਵੀ ਖੁੱਲੀ ਹੋਵੇ ਜ਼ਿੰਮੇਵਾਰੀ ਹੈ। ਬਿਲਕੁਲ ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਲੈ ਜੀ, ਆਪਣੀ ਫੇਰ ਵੀ ਜ਼ਿੰਮੇਵਾਰੀ ਹੈ। ਬੰਦੇ ਨੇ ਸ਼ੌਂਕ ਨਾਲ ਨਾ ਇਹਦੇ ਲੀਵਰ ਵੀ ਵੱਡੇ ਕਰਾਏ ਹੋਏ ਆ।
ਹੂੰ
ਹਾਂ, ਇੱਥੇ ਪੈਰ ਰੱਖਣਾ ਤੇ ਆਹ ਰੇਸ ਵੱਡੀ ਕਰਾਦੀ, ਪੈਰਾਂ ਦੇ ਵੀ ਥੱਲੇ ਨਾ ਪੈਰ ਜਾਣ, ਆਹ ਫੱਟੀਆਂ ਲਵਾਈਆਂ, ਸ਼ੌਂਕ ਨਾਲ ਰੱਖਿਆ ਸੀ ਟਰੈਕਟਰ। ਪੈਰ ਦਾਨਾਂ ਤੇ ਰੰਗ ਵੀ ਨੱਬੇ ਪੈਸੇ ਪਿਆ ਟਰੈਕਟਰ ਦੇ ਅਜੇ ਤੱਕ, ਕਿਤੇ ਝਰੀਟ ਨਹੀਂ, ਦਾਗ ਨਹੀਂ ਮੱਖੀ ਦਾ।
ਹੂੰ ਬਹੁਤ ਘੱਟ ਚੱਲਿਆ ਵਾ।
ਬਿਲਕੁਲ।
ਸੰਭਾਈ ਨਾ ਚਲਾਇਆ।
ਹਾਂ, ਬਹੁਤ ਸਮਾਈ ਨਾਲ ਚਲਾਇਆ ਵਾ ਜੀ। ਅੱਗੇ ਆਇਆ ਜੀ ਛੱਤੀ ਤੀਹ special edition, special edition tractor ਹੈ, ਪੂਰੇ ਸ਼ੌਂਕ ਨਾਲ ਰੱਖਿਆ, ਹਾਰਨ ਹੂਰਨ ਵੀ ਵੱਡੇ ਲਵਾਏ ਹੋਏ।
ਅੱਗੇ
ਇੱਧਰ ਦਿਖਾਓ, ਆ ਬੰਪਰ ਬਾਹਲਾ ਘੈਂਟ ਲੱਗਿਆ, ਘੱਟੋ ਘੱਟ ਵੀ ਦਸ ਹਜ਼ਾਰ ਰੁਪਏ ਦਾ ਕਹਿੰਦੇ ਸ਼ੌਂਕ ਨਾਲ ਬੰਪਰ ਲਵਾਇਆ, ਬਾਹਲਾ ਸ਼ੌਂਕੀ ਬੰਪਰ ਹੈ ਤੇ ਵੇਟ ਵੂਟ ਬਹੁਤ ਨਵਾਂ ਟਰੈਕਟਰ ਹੈ, ਸਭ ਕੁਝ ਨਾਲ ਦਾ।
ਟਰੈਕਟਰ ਵੀ ਬਾਕੀ ਬਹੁਤ ਨਵਾਂ।
ਰੇਸ ਡਬਲ ਇਹਦੀ ਪਚਾਸੀ ਪੈਸੇ ਟਾਇਰ ਹੈ ਜੀ।
ਟਾਇਰ ਟਾਇਰ ਕਿੰਨੇ ਪੈਸੇ ਬਾਈ ਇਹਦੇ? ਨਾਲ ਦੇ?
ਹਾਂ, ਸਭ ਕੁਝ ਨਾਲ ਦਾ ਜੀ। ਇਹ ਇਹ ਅੱਠ ਸੌ ਸੋਲਾਂ ਘੰਟੇ ਚੱਲਿਆ ਹੋਇਆ, ਅੱਠ ਸੌ ਸੋਲਾਂ ਘੰਟੇ ਟਰੈਕਟਰ ਚੱਲਿਆ ਹੋਇਆ। ਮਾਰ ਕੇ ਵੀਹ ਹੈ, ਆਰਸੀ ਇੱਕੀ ਦੀ ਹੈ, ਬਿਲਕੁਲ ਸ਼ੋਰੂਮ ਟਰੈਕਟਰ ਹੈ, ਗੁੰਦਿਆ ਪਿਆ ਸਾਰਾ।
ਜੇ ਕਿਸੇ ਮੇਰੇ ਵੀਰ ਭਰਾ ਨੇ, ਇਹਦਾ ਰੇਟ ਹੈਗਾ ਜੀ ਸੱਤ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਸੱਤ ਪਚਾਨਵੇਂ ਮਾਨਤਾਨ ਕਰ ਦਿਆਂਗੇ।
ਇਹਦਾ ਰੇਟ ਰੇਟ ਕਿੰਨਾ ਬਾਈ ਰੇਟ? ਠੀਕ ਹੈ ਜੀ, ਚੋ ਮਾਨਤਾਨ ਹੋਊਗਾ।
ਬਾਕੀ ਹਲਕਾ ਫੁਲਕਾ ਮਾਨਤਾਨ ਮੈਂ ਕਿਹਾ, ਮੁੜ ਕੇ ਅਗਲਾ ਗਾ ਕੇ ਕਹੇ। ਅਗਲੇ ਟਾਇਰ ਵੀ ਵੱਡੇ ਨੇ, ਨੌ ਸੋਲਾਂ ਦੇ ਟਾਇਰ ਅਗਲੇ ਵੀ ਅਲਾਇੰਸ ਕੰਪਨੀ ਦੇ ਪਾਏ ਹੋਏ ਆ, ਜੋ ਮਹਿੰਗੇ ਆਉਂਦੇ ਆ। ਨੌ ਸੋਲਾਂ ਦੇ ਅਗਲੇ ਮੋਟੇ ਪਾਏ ਹੋਏ, ਪਿਛਲੇ ਟਰੈਕਟਰ ਦੇ ਟਾਇਰ ਨਾਲ ਦੇ ਆ।
ਠੀਕ ਹੈ, ਨਵਾਂ ਟਰੈਕਟਰ।
ਬਿਲਕੁਲ ਨਵਾਂ ਨੁੱਕ ਟਰੈਕਟਰ ਹੈ ਜੀ। ਸੱਤ ਲੱਖ ਪਚਾਨਵੇਂ ਹਜ਼ਾਰ ਰੇਟ ਆ, ਹਲਕਾ ਫੁਲਕਾ ਮਾਨਤਾਨ ਕਰ ਦਿਆਂਗੇ। ਜਿਹੜਾ ਬੰਦਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ, ਬਰਾੜ ਟਰੈਕਟਰ ਦੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ, ਉਹਦਾ ਸਪੈਸ਼ਲੀ ਦਸ ਹਜ਼ਾਰ ਰੁਪਏ ਦਾ ਸਪੈਸ਼ਲੀ ਦਸ ਹਜ਼ਾਰ ਰੁਪਏ ਆਪਾਂ ਛੱਡਾਂਗੇ ਉਹਨੂੰ, ਜਿਹੜਾ ਸਾਨੂੰ ਵਿਖਾ ਦੇ ਸਕਰੀਨਸ਼ਾਟ ਵੀ ਆ ਵੀਡੀਓ ਕਰੀ ਸੀ ਬਰਾੜ ਟਰੈਕਟਰ you ਕੇ ਕਾਰਡ ਨਾੜ ਵਿੱਚ ਆਪਣੇ ਤੇ। ਜਿਹੜੇ ਬੰਦੇ ਨੇ ਸ਼ੇਅਰ ਕਰੀ, ਉਹਨੂੰ ਦਸ ਹਜ਼ਾਰ ਰੁਪਏ ਆਪਾਂ ਸੌਦੇ ਹੋਣ ਤੋਂ ਮੰਨ ਲਓ ਪਹਿਲਾਂ ਕਰਾ ਲਏ, ਭਾਵੇਂ ਆਪਣਾ ਸੌਦਾ ਕਰਕੇ ਵੀ ਕਰ ਦਿਆਂਗੇ, ਆਪਾਂ ਨੂੰ ਵੀਡੀਓ ਸ਼ੇਅਰ ਵਿਖਾ ਦੇ।
ਠੀਕ ਹੈ, ਠੀਕ ਹੈ।
ਹਾਂ, ਜ਼ਿੰਮੇਵਾਰੀ। ਅੱਗੇ ਆ ਗਿਆ ਜੀ ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ ਨੌ ਸੌ ਉਣਹੱਤਰ, ਘੋੜਾ ਤੇ ਝੋਟਾ ਟਰੈਕਟਰ ਜਿਹਨੂੰ ਕਹਿੰਦੇ ਆਪਾਂ ਸਵਰਾਜ ਦੇ ਵਿੱਚ।
ਇਹ ਤਾਂ ਆਫਰ ਹੀ ਹੈ ਫਿਰ, ਆਫਰ ਦੇਤਾ।
ਦੋ ਹਜ਼ਾਰ ਬਾਈ ਮਾਡਲ ਹੈ, ਜਮਾਂ ਨਵਾਂ ਟਰੈਕਟਰ ਹੈ, ਸਿਰਫ ਸੱਤ ਸੌ ਤੇ ਕੁਛ ਘੰਟੇ ਚੱਲਿਆ। ਸ਼ੌਂਕ ਨਾਲ ਬੰਦੇ ਨੇ ਬੀਕੇਟੀ ਦੇ ਟਾਇਰ ਅਗਲੇ ਨੌ ਨੌ ਸੋਲਾਂ ਦੇ ਪਵਾਏ ਹੋਏ ਆ, ਬੀਕੇਟੀ ਦੇ ਨਵੇਂ, ਪਿਛਲੇ ਵੀ ਸਤਾਰਾਂ ਨੰਬਰ ਦੇ ਪਾਏ ਹੋਏ ਆ, ਸਤਾਰਾਂ ਨੌ ਅਠਾਈ ਦੇ।
ਟਾਇਰ ਵੱਡੇ ਆ, ਇੱਕ ਨੰਬਰ ਵੱਡਾ ਪਾਇਆ।
ਵੇਟ ਵੂਟ ਜਮਾਂ ਨਵਾਂ ਟਰੈਕਟਰ, ਛੇ ਪੀਸ ਚੋਂ ਕਢਾ ਲਓ ਤੇ ਇਹ ਲੈ ਜਾਓ। ਜਮਾਂ ਜਿਹਨੂੰ ਛੇ ਪੀਸ ਕਹਿੰਦੇ। ਦੋ ਹਜ਼ਾਰ ਬਾਈ ਮਾਡਲ, ਲਾਸਟ ਵਾਲਾ ਮਾਡਲ, ਇਹ ਬੰਦ ਹੋ ਗਿਆ, ਸੀਆਰਡੀ ਚ ਆ ਗਏ ਆ। ਜਿੰਨੇ ਵੀ ਟਰੈਕਟਰ ਖੜੇ ਆਪਣੇ ਕੋਲੇ, ਸਾਰੇ ਸੀਆਰਡੀ ਚ ਆ ਗਏ ਆ। ਸਾਰਿਆਂ ਦੇ ਰੇਟ ਮਾਰਕੀਟ 'ਚ ਆਪਣੇ ਨਾਲੋਂ ਵੱਧ ਹੋਣਗੇ। ਆਪਾਂ ਰੇਟ ਵੀ ਹਲਕੇ ਫੁਲਕੇ ਆ ਤੇ ਚੀਜ਼ਾਂ ਵੀ ਨਵੇਂ ਹੀ ਦੇਵਾਂਗੇ। ਹੋ ਸਕਦਾ ਮਾਰਕੀਟ ਨੂੰ ਮੈਂ ਜਾਂ ਜਦਾਈ ਨਹੀਂ ਕਰਦਾ, ਕਿਤੇ ਮਿਲ ਜੇ ਤੁਹਾਨੂੰ ਸਸਤਾ ਮਿਲ ਜੇ, ਜ਼ਿੰਮੇਵਾਰੀ ਆਪਣੀ ਫੁੱਲ ਵੀ ਮੇਰੀ ਚੀਜ਼ ਨਾਲ ਕੰਪੈਰੀਜ਼ਨ ਕਰ ਲੇ ਬੰਦਾ ਜਾ ਕੇ ਤੇ ਮੈਨੂੰ ਫਿੱਟੇ ਮੂੰਹ ਜੇ ਮੇਰੀ ਚੀਜ਼ ਮਾੜੀ ਹੋਵੇ ਤਾਂ। ਜ਼ਿੰਮੇਵਾਰੀ ਆਪਣੀ ਫੁੱਲ ਹੈ। ਮੇਰੀ ਚੀਜ਼ ਨਾਲ ਕੰਪੈਰੀਜ਼ਨ ਦੂਜੇ ਟਰੈਕਟਰਾਂ ਨੂੰ ਜਾ ਕੇ ਕਰ ਲੇ, ਫਿਰ ਵੀ ਜ਼ਿੰਮੇਵਾਰ ਬੈਠਾ ਜੇ ਬੰਦਾ ਮੇਰੀ ਚੀਜ਼ ਨਾਲ ਚੀਜ਼ ਲਾ ਜੇ। ਕਹਿਣ ਨੂੰ ਗੱਲਾਂ ਕਹਿਣ ਦੀਆਂ ਨਹੀਂ, ਆਪਣੇ ਸਾਬਤ ਕਰਿਆ ਆਪਾਂ, ਇਹ ਗੱਲ ਨਹੀਂ ਜੀ ਆਪਾਂ ਸਾਬਤ ਕਰਿਆ ਵੀ ਸਾਡੀ ਚੀਜ਼ ਸਿਉਣਾ ਦਾ ਸਿਉਣਾ। ਅੱਜ ਤੇ ਇੱਕ ਬੰਦੇ ਸਿੰਗਲ ਬੰਦੇ ਦਾ ਲਾਂਭਾ ਨਹੀਂ ਆਇਆ ਜ਼ਿੰਦਗੀ 'ਚ, ਨਾ ਹੀ ਆਵੇ, ਨਾ ਮਾੜਾ ਕੰਮ ਕਰਨਾ, ਨਾ ਮਾੜਾ ਕਰਿਆ। ਦੋ ਹਜ਼ਾਰ ਬਾਈ ਮਾਡਲ ਹੈ, ਜਮਾਂ ਨਵਾਂ ਟਰੈਕਟਰ ਹੈ, ਜਿਹਨੂੰ ਸ਼ੋਰੂਮ ਕਹਿੰਦੇ ਆ ਬਿਲਕੁਲ।
ਰੇਟ ਬਾਈ ਇਹਦਾ ਰੇਟ?
ਇਹਦਾ ਰੇਟ ਹੈਗਾ ਜੀ ਅੱਠ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਅੱਠ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਹੈ।
ਠੀਕ ਹੈ।
ਮਾਨਤਾਨ ਕਰ ਦਿਆਂਗੇ ਹਲਕਾ ਫੁਲਕਾ। ਲੋਨ ਦੀ ਸੁਵਿਧਾ ਹੈਗੀ ਹੈ, ਲੋਨ ਕਰਵਾ ਕੇ ਦੇਵਾਂਗੇ। ਕਿਸੇ ਵੀ ਟਰੈਕਟਰ ਤੇ ਕਰਾਉਣਾ ਆਪਾਂ ਕਰਵਾ ਕੇ ਦੇਵਾਂਗੇ। ਅਗਲੇ ਦਾ ਸਿਬਲ ਰਿਕਾਰਡ ਬਿਲਕੁਲ ਸਹੀ ਹੋਣਾ ਚਾਹੀਦਾ, ਕੋਈ ਚੱਕਰ ਨਹੀਂ। ਆਪਾਂ ਨੂੰ ਡਾਊਨ ਪੇਮੈਂਟ ਦੇ ਕੇ ਫਾਈਲ ਭਰਾ ਕੇ ਆਪਾਂ ਟਰੈਕਟਰ ਵੀ ਦੇ ਦਿੰਦੇ। ਨਹੀਂ ਲੋਕੀ ਮਹੀਨਾ ਮਹੀਨਾ ਟਰੈਕਟਰ ਨਹੀਂ ਦਿੰਦੇ, ਮਹੀਨਾ ਮਹੀਨਾ ਟਰੈਕਟਰ ਨਹੀਂ ਦਿੰਦੇ। ਆਪਾਂ ਬੰਦੇ ਨੂੰ ਡਾਊਨ ਪੇਮੈਂਟ ਦੇ ਕੇ ਟਰੈਕਟਰ ਦੇ ਦਿੰਦੇ ਆ। ਕਿਉਂ? ਆਪਾਂ ਚੀਜ਼ ਦੇਣੀ ਹੈ ਨਵੀਂ, ਜ਼ਿੰਮੇਵਾਰੀ ਦੇ ਜੇ ਤੇ ਅਸੀਂ ਆਪੇ ਬੈਂਕ ਤੋਂ ਪੈਸੇ ਲੈ ਜਾਣੇ।
ਹਾਂ, ਬੰਦਾ ਜ਼ਿੰਮੇਵਾਰੀ ਦੇ ਕੇ ਲੈ ਜਾ।
ਕਿਉਂ? ਸਾਡੀ ਐਨਓਸੀ ਆਉਣ ਤੇ ਟਾਈਮ ਲੱਗ ਜਾਂਦਾ ਪੰਦਰਾਂ ਵੀਹ ਦਿਨਾਂ ਨੂੰ, ਮਹੀਨੇ ਚ ਐਨਓਸੀ ਆਉਂਦੀ ਵੀਹ ਦਿਨ। ਫਾਈਲ ਭਰਾ ਕੇ ਓਕੇ ਕਰਾ ਕੇ ਆਪਾਂ ਟਰੈਕਟਰ ਦੇ ਦਿੰਦੇ ਹਾਂ ਅਗਲੇ ਨੂੰ, ਜ਼ਿੰਮੇਵਾਰੀ ਦੇ ਜੇ, ਚੀਜ਼ ਸਾਡੀ 'ਚ ਕਮੀ ਨਹੀਂ, ਅਸੀਂ ਕਹਿੰਦੇ ਵੀ ਤੂੰ ਬਾਹਰ ਜਾ ਕੇ ਕੰਮ ਕਰਾ।
ਨਹੀਂ, ਹੁਣ ਜਿਹੜਾ ਬਾਈ ਮੰਨ ਲਓ ਸ਼ੇਅਰ ਕਰਕੇ ਵੀਡੀਓ ਆਉਂਦਾ, ਉਹਨੂੰ ਸੌਦਾ ਕਰਕੇ ਵੀ ਦਸ ਹਜ਼ਾਰ ਬਾਅਦ ਚ ਛੱਡਣਾ।
ਸੌਦਾ ਕਰਕੇ ਵੀ ਦਸ ਹਜ਼ਾਰ ਛੱਡ ਦਾਂਗੇ, ਜਵਾਨ ਹੋ ਗਈ ਵੀ ਸਾਨੂੰ ਦੱਸ ਦੇ ਵੀ ਮੈਂ ਵੀਡੀਓ ਸ਼ੇਅਰ ਕਰਕੇ ਆ ਵੇਖ, ਸਕਰੀਨਸ਼ਾਟ ਵਿਖਾ ਦੇ ਵੀ ਮੈਂ ਸ਼ੇਅਰ ਕਰੀ ਹੈ।
ਠੀਕ ਹੈ। ਹੂੰ,
ਅੱਜ ਇਹੀ ਆਫਰ ਆਪਾਂ ਲੋਕਾਂ ਵਾਸਤੇ।
ਠੀਕ ਹੈ ਜੀ।
ਅੱਗੇ ਆ ਜੀ, ਅੱਗੇ ਆ ਗਿਆ ਅੱਠ ਸੌ ਪਚਵੰਜਾ, ਅੱਠ ਸੌ ਪਚਵੰਜਾ ਦੋ ਹਜ਼ਾਰ ਬਾਈ ਮਾਡਲ ਹੈ, ਤਿੰਨ ਸਪੀਡ ਵਾਲਾ, ਸਾਢੇ ਛੇ ਸੌ ਘੰਟਾ ਚੱਲਿਆ, ਜਮਾਂ ਨਵਾਂ ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਹੈ, ਧੱਕੇ ਵਾਲਾ ਬੰਪਰ ਤੇ ਫੈਰੋ ਦੀ ਛਤਰੀ ਲੱਗੀ ਵੀ ਹੈ, ਜਮਾਂ ਨਵੀਂ ਤਿੰਨ ਸਪੀਡ ਹੈ, ਟੌਪ ਵਾਲਾ ਮਾਡਲ ਹੈ, ਦੋ ਹਜ਼ਾਰ ਬਾਈ ਦੋ ਹਜ਼ਾਰ ਬਾਈ ਮਾਡਲ ਹੈ, ਨਵਾਂ ਨੁੱਕ ਟਰੈਕਟਰ ਹੈ ਬਿਲਕੁਲ।
ਹਜੇ ਲਿਫਾਫੇ ਵੀ ਨਹੀਂ ਲੱਥੇ ਬਾਈ। ਤਿੰਨ ਸਪੀਡ, ਤਿੰਨ ਸਪੀਡ ਹੈ। ਹਾਂ,
ਆਪਾਂ ਪਹਿਲਾਂ ਵੀ ਦੱਸਿਆ, ਹੁਣ ਵੀ ਦੱਸਿਆ ਵੀ ਸਾਡੀ ਚੀਜ਼ ਦੇ ਵਿੱਚ ਕਿੰਤੂ ਪਰੰਤੂ ਕਰਨ ਦੀ ਲੋੜ ਨਹੀਂ। ਬਿਨਾਂ ਵੇਖੇ ਬਿਨਾਂ ਵੇਖੇ ਸਾਡਾ ਭਰਾ ਹੁਣ ਬੈਠਾ ਓਮਕਾਰ ਇਟਲੀ ਦੇ ਵਿੱਚ, ਤਿੰਨ ਟਰੈਕਟਰ ਲੈ ਚੁੱਕਿਆ। ਅੱਜ ਵੀ ਬਾਈ ਦਾ ਫੋਨ ਆਇਆ ਸੀ, ਬਾਈ ਕਹਿੰਦਾ ਬਾਈ ਤੁਸੀਂ ਜਿਵੇਂ ਜਿੱਦਾਂ ਦੀ ਗੱਲ ਦੱਸਦੇ ਆ ਉਦੋਂ ਤੁਹਾਡੀ ਇੱਕੀ ਨਿਕਲਦੀ ਹੈ। ਅੱਜ ਵੀ ਸਾਡਾ ਭਰਾ ਸੁਣਦਾ ਹੋਣਾ ਵੀਡੀਓ ਨੂੰ, ਓਮਕਾਰ ਬਾਈ ਇਟਲੀ ਦੇ ਵਿੱਚ ਸਾਡੇ ਤੋਂ ਤਿੰਨ ਟਰੈਕਟਰ ਲਿਜਾ ਚੁੱਕਿਆ। ਹੋਰ ਵੀ ਮੇਰੇ ਭਰਾ ਬਹੁਤ ਬਾਹਰਲੇ ਮੁਲਕ ਵਾਲੇ, ਹੁਣ ਬਾਈ ਤਰਨਤਾਰਨ ਵਾਲਿਆਂ ਨਾਲ ਛਪੰਜਾ ਵੀਹ ਦਾ ਸੌਦਾ ਹੋਇਆ ਵਾ, ਉਹਨਾਂ ਨੇ ਲੈ ਕੇ ਜਾਣਾ। ਵੀ ਆਪਾਂ ਚੀਜ਼ ਨਹੀਂ ਮਾੜੀ ਦੇਣੀ, ਆਪਣੀ ਇਹੀ ਗੱਲ ਹੈ ਵੀ ਆਪਾਂ ਚੀਜ਼ ਨਹੀਂ ਮਾੜੀ ਦੇਣੀ, ਨਾ ਹੀ ਮਾੜਾ ਕੰਮ ਕਰਨਾ, ਨਾ ਹੀ ਮਾੜੀ ਚੀਜ਼ ਦੇਣੀ ਹੈ ਤੇ ਲਾਂਭਾ ਨਹੀਂ ਲੈਣਾ, ਆਪਾਂ ਗਾਹਕ ਜੋੜਨੇ ਆ। ਓਮਕਾਰ ਨੇ ਇਹ ਗੱਲ ਕਹੀ ਮੇਰੇ ਭਰਾ ਨੇ, ਕਹਿੰਦਾ ਮੈਂ ਬਾਰਾਂ ਟਰੈਕਟਰ ਲੈਣੇ ਬਰਾੜ ਸਾਹਿਬ ਤੁਹਾਡੇ ਤੋਂ, ਬਾਰਾਂ ਟਰੈਕਟਰ ਲੈਣੇ ਆ, ਬਾਰਾਂ ਨੇ ਬਾਰਾਂ ਹੀ ਤੁਹਾਡੇ ਤੋਂ ਲੈਣੇ ਆ। ਕਹਿੰਦਾ ਮੈਂ ਕਿਹਾ ਧੰਨਵਾਦ ਹੈ।
ਤਿੰਨ ਤਿੰਨ ਬਾਈ ਤਿੰਨ ਕਿਹੜੇ ਕਿਹੜੇ ਲੱਗਿਆ ਬਾਈ ਉਹ?
ਤਿੰਨ ਬਾਈ ਛਪੰਜਾ ਤੀਹ ਵੀਹ ਲੈ ਗਿਆ ਜੀ ਫੋਰ ਵੀਲ, ਇੱਕ ਅੱਠ ਸੌ ਪਚਵੰਜਾ ਲੈ ਗਿਆ ਬਾਈ ਮਾਡਲ ਤਿੰਨ ਸਪੀਡ, ਇੱਕ ਆਪਣੇ ਤੋਂ ਛੱਤੀ ਤੀਹ ਦੋ ਹਜ਼ਾਰ ਇੱਕੀ ਮਾਡਲ ਲੈ ਗਿਆ ਜੀ ਉਹ।
ਹੂੰ ਹੂੰ ਚੰਗੇ ਨਿਕਲੇ ਕਰਕੇ ਮੰਗਦਾ ਹਵਾ।
ਤਿੰਨ ਟਰੈਕਟਰ ਲੈ ਗਿਆ ਬਾਈ ਓਮਕਾਰ, ਜਮਾਂ ਨਵੇਂ ਟਰੈਕਟਰ। ਹੁਣ ਵੀ ਉਹਨੇ ਸੀਜ਼ਨ ਲਾਏ ਆ, ਤੂੜੀ ਵਾਲੀ ਦੇ ਲਾਏ ਆ, ਤੇ ਕੰਮ ਉਹਦਾ ਕਾਫੀ ਡੇਰੀ ਡੂਰੀ ਦਾ ਪੂਰਾ ਚੰਗਾ ਕੰਮ ਹੈ, ਬਾਹਰਲੇ ਮੁਲਕ 'ਚ ਵੀ ਵਧੀਆ ਕੰਮ ਹੈ ਮੇਰੇ ਭਰਾ ਦਾ, ਤਰੱਕੀ ਵਾਸਤੇ। ਪਰ ਉਹ ਮੰਨ ਗਿਆ, ਕਹਿੰਦਾ ਬਾਈ ਜੋ ਤੂੰ ਚੀਜ਼ ਕਹੀ ਸੀ ਉਹ ਚੀਜ਼ ਹੀ ਮਿਲੀ ਹੈ।
ਇਹ ਕਨੋਪੀ ਕਨੋਪੀ ਤੇ ਬੰਪਰ ਬਾਈ ਲਵਾਇਆ ਕਿਸੇ ਨੇ ਹਨਾ?
ਹਾਂ, ਇਹ ਸ਼ੌਂਕ ਨਾਲ ਕਿਸੇ ਨੇ ਲਵਾਇਆ ਸਾਰਾ ਕੁਝ, ਟਰੈਕਟਰ ਜਮਾਂ ਨਵਾਂ ਨਾਲ ਮਿਲੂਗਾ, ਕੋਈ ਨਟ ਵੀ ਨਹੀਂ ਇਹਦਾ ਲਾਹਿਣਾ, ਨਾ ਹੀ ਅਸੀਂ ਕਦੇ ਲਾਇਆ।
ਤੇ ਰੇਟ ਬਾਈ ਦਾ ਰੇਟ ਕੀ ਹੈ?
ਰੇਟ ਇਹਦਾ ਵੀਰ ਜੀ ਲੈਣ ਦੇਣ ਵਾਲਾ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਛੇ ਲੱਖ ਤੀਹ ਪੈਂਤੀ ਹਜ਼ਾਰ ਦਾ ਲੋਨ ਵੀ ਕਰਾ ਦੂ, ਸਿਬਲ ਰਿਕਾਰਡ ਬੰਦੇ ਨਾਲ ਸਹੀ ਹੋਣਾ ਚਾਹੀਦਾ।
ਠੀਕ ਠੀਕ, ਫਿਰ ਤਾਂ ਥੋੜੇ ਪੈਸੇ ਪਾਉਣੇ ਪੈਣੇ ਆ।
ਹਾਂ, ਜਮਾਂ ਨਵਾਂ ਟਰੈਕਟਰ ਹੈ। ਬਾਕੀ ਇਹਦੀ ਮਾਰਕੀਟ ਹੁਣ ਵੱਧ ਗਈ ਨਾ, ਨਵੇਂ ਨੂੰ ਉਹ ਘੱਟ ਲੈ ਕੇ ਰਾਜੀ ਗਾਹਕ, ਇਹ ਪੁਰਾਣੇ ਟਰੈਕਟਰ ਨੂੰ ਜ਼ਿਆਦਾ ਲੈ ਕੇ ਰਾਜੀ।
ਹੂੰ ਇਹ ਜ਼ੋਰ ਵੀ ਵੱਧ ਮਾਰਦਾ ਨਾ ਉਹਦੇ ਨਾਲ।
ਹਾਂ, ਇਹ ਜ਼ੋਰ ਵੱਧ ਮਾਰਦਾ, ਇੱਕ ਇਹਦੀ ਆਵਾਜ਼ ਬੂਜ ਦਾ ਫਰਕ ਹੈ, ਇਹ ਟਰੈਕਟਰ ਸ਼ੋਅ ਨੂੰ ਜ਼ਿਆਦਾ ਪਸੰਦ ਕਰਦੇ ਲੋਕ।
ਹੂੰ ਅੱਗੇ
ਅੱਗੇ ਆ ਗਿਆ ਜੀ ਸੱਠ ਪਚਵੰਜਾ ਝੋਟਾ ਟਰੈਕਟਰ, ਇਹ ਵੀ ਬਿਲਕੁਲ ਨਵਾਂ ਟਰੈਕਟਰ ਹੈ, ਨਵੇਂ ਤੋਂ ਨਵੇਂ ਚੜ੍ਹਦੇ ਤੋਂ ਚੜ੍ਹਦੇ ਟਰੈਕਟਰ ਹੀ ਮਿਲਣਗੇ ਆਪਣੇ ਕੋਲੋਂ।
ਮਾਡਲ ਕਿਹੜਾ ਮਾਡਲ ਬਾਈ ਇਹ?
ਦੋ ਹਜ਼ਾਰ ਸਤਾਰਾਂ ਮਾਡਲ ਹੈ। ਬੰਦਾ ਆ ਕੇ ਭੁਲੇਖਾ ਖਾ ਜਾਂਦਾ ਵੀ ਸਤਾਰਾਂ ਮਾਡਲ ਹੈ, ਜੈਨੂਅਨ ਦੋ ਹਜ਼ਾਰ ਘੰਟਾ ਚੱਲਿਆ, ਜਿੱਥੇ ਮਰਜ਼ੀ ਸਰਵਿਸ ਰਿਕਾਰਡ ਚੈੱਕ ਕਰਾ ਲੈਣ ਬੰਦੇ ਕੰਪਨੀ।
ਟਾਇਰ ਟੂਰ ਕਿੰਨੇ ਬਾਈ ਇਹਦੇ?
ਟਾਇਰ ਪਝੱਤਰ ਤੋਂ ਅੱਸੀ ਪੈਸੇ ਟਾਇਰ ਐਮ ਆਰ ਐਫ ਦੇ ਨਾਲ ਦੇ ਟਰੈਕਟਰ ਦੇ ਟਾਇਰ ਹੈ, ਬਿਲਕੁਲ ਨਵਾਂ ਟਰੈਕਟਰ ਹੈ, ਕਿਤੇ ਰੰਗ ਪੇਂਟ ਦਾ ਕੋਈ ਕਲੱਚ ਵੀ ਖੁੱਲਿਆ ਹੋਵੇ ਟਰੈਕਟਰ ਦਾ, ਇੱਧਰ ਵਿਖਾ ਦੇ ਬੇਟੇ, ਕਲੱਚ ਨੂੰ ਵੀ ਚਾਬੀ ਲੱਗੀ ਹੋਵੇ, ਜ਼ਿੰਮੇਵਾਰੀ ਟਰੈਕਟਰ ਦੇ ਨੂੰ ਫੁੱਲ। ਕਿਤੋਂ ਵੀ ਟਰੈਕਟਰ ਖੁੱਲਿਆ ਹੋਵੇ, ਕੋਈ ਵੀ ਨਟ ਖੁੱਲਿਆ ਹੋਵੇ, ਜ਼ਿੰਮੇਵਾਰੀ ਟਰੈਕਟਰ ਦੀ। ਇੱਕ ਨੰਬਰ ਟਰੈਕਟਰ ਜਮਾਂ ਨਵੇਂ ਦਾ ਨਵਾਂ, ਜਾ ਕੇ ਜਿੱਥੇ ਮਰਜ਼ੀ ਜੋੜਦੇ। ਫੋਰ ਸਪੀਡ ਦੇ ਵਿੱਚ T twenty super Max T twenty ਝੋਟੇ ਗੇਅਰ ਵਾਲਾ ਜਿਹਨੂੰ ਬੋਲਦੇ ਨੇ, ਜਮਾਂ ਨਵਾਂ ਸੱਠ ਪਚਵੰਜਾ।
ਝੋਟੇ ਗੇਅਰ ਵਾਲਾ। ਇਹ ਲੋ ਤੋਂ ਲੋ ਮਹਿਣਾ ਹੋ ਜਾਂਦਾ ਬਾਈ ਹਨਾ?
ਹਾਂ, ਲੋ ਤੋਂ ਲੋ ਹੋ ਜਾਂਦਾ ਹੈ, ਹਾਈ ਤੋਂ ਹਾਈ ਵੀ ਹੋ ਜਾਂਦਾ।
ਇਹ ਇਸੇ ਟਰੈਕਟਰ 'ਚ ਆਪਸ਼ਨ ਆਈ ਹੈ।
ਚਾਰ ਸਪੀਡਾਂ ਇਹ ਟਰੈਕਟਰ ਚ ਆਈਆਂ।
ਬਾਕੀ ਸੁਪਰ ਸੀਡਰ ਨੂੰ ਆਂਦੇ ਬਾਈ ਬਹੁਤ ਚੰਗਾ।
ਸੁਪਰ ਸੀਡਰ ਤੇ ਅੱਗਾ ਬੰਪਰ ਬੰਪਰ ਵੇਖੋ ਕਿੱਡਾ ਹੈਵੀ, ਐਡੀ ਮੋਟੀ ਬੰਪਰ ਦੇਖ ਲਓ ਪਹਿਲਾਂ ਤਾਂ ਤੁਸੀਂ, ਇੱਕ ਇੰਚੀ ਤੋਂ ਉੱਪਰ ਮੋਟੀ ਪਲੇਟ ਲੱਗੀ ਵੀ ਹੈ।
ਨਹੀਂ, ਇਹਦੀ ਲੰਬਾਈ ਕਰਕੇ ਜ਼ਿਆਦੇ ਤਾਂ ਵੀ ਅੱਗਾ ਨਹੀਂ ਚੱਕਦਾ।
ਹਾਂ, ਅੱਗਾ ਨਹੀਂ ਚੱਕਦਾ ਬਿਲਕੁਲ। ਅੱਗੇ ਟਰੈਕਟਰ ਮੇਰੇ ਦਿੱਤੇ ਵੀ ਆਏ ਬੰਦੇ ਨੂੰ, ਕਿਸੇ ਬੰਦੇ ਦਾ ਲਾਂਭਾ ਨਹੀਂ ਆਇਆ। ਢੀਮਾ ਵਾਲੀ ਬਾਈ ਬਾਜੀ ਬਰਲਾਲ ਲੈ ਗਿਆ, ਉਹ ਮੇਰਾ ਦੋਸਤ ਲੈ ਗਏ ਆ, ਉਧਰ ਚੋਲਾ ਸਾਹਿਬ ਦੇ ਬੰਦੇ ਲੈ ਕੇ ਗਏ ਆ, ਬੰਦੇ ਸੱਠ ਪਚਵੰਜਾ ਦਾ ਮੈਂ ਕਾਫੀ ਟਰੈਕਟਰ ਵੇਚ ਚੁੱਕਿਆ।
ਇੱਕ ਬਾਈ ਜੀਰੇ ਤੋਂ ਵੀ ਲਗਾਏ ਆ ਮੈਂ
ਬਾਈ ਜੀਰੇ ਤੋਂ ਚੋਲਾ ਸਾਹਿਬ ਦੇ, ਉਹ ਬਾਈ ਯੂਨੀਅਨ ਦੇ ਪ੍ਰਧਾਨ ਆ, ਉਹ ਲੈ ਗਏ ਆ। ਉਦੋਂ ਗਾਂਹ ਪਿੰਡ ਬੜੇ ਪਿੰਡ ਦੇ ਬਾਈ ਹੁਣੀ ਉਹ ਲੈ ਗਏ, ਉਧਰ ਜਲੰਧਰ ਕੋਲ ਦੇ ਵੀ ਕਾਫੀ ਟਰੈਕਟਰ ਦੂਰ ਦੂਰ ਗਏ ਆ। ਸੱਠ ਪਚਵੰਜਾ ਦਾ ਬਹੁਤ ਸ਼ਾਨਦਾਰ ਟਰੈਕਟਰ, ਫੁੱਲ ਟੌਪ ਮਾਡਲ ਹੈ, ਡਬਲ ਡਿਸਟ੍ਰੀਬਿਊਟਰ, ਰਿਵਰਸ ਪੀਟੀਓ, ਤੇਲ ਬ੍ਰੇਕਾਂ ਵਾਲਾ ਟਰੈਕਟਰ ਹੈ ਜੀ ਇਹ।
ਇਹਦਾ ਰੇਟ ਰੂਟ ਬਾਈ ਕਿੰਨਾ ਹੈ?
ਇਹਦਾ ਰੇਟ ਵੀਰ ਜੀ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ। ਦੋ ਹਜ਼ਾਰ ਸਤਾਰਾਂ ਮਾਡਲ ਹੈ, ਬਿਨਾਂ ਵੇਖੇ ਵੀ ਲੈ ਜਾਊਗਾ, ਵਾਹ ਕੇ ਤਸੱਲੀ ਕਰਕੇ ਪੈਸੇ ਦੇ ਜੇ। ਕੋਈ ਜ਼ਿੰਮੇ ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਹਰ ਇੱਕ ਟਰੈਕਟਰ ਦੀ।
ਠੀਕ।
ਅੱਗੇ ਆ ਗਿਆ ਫੋਰ ਵੀਲ, ਫੋਰ ਵੀਲ ਫਿਰ ਆ ਗਿਆ ਛਪੰਜਾ ਵੀਹ, ਦੋ ਹਜ਼ਾਰ ਇੱਕੀ ਮਾਡਲ, ਅੱਠ ਸਾਢੇ ਅੱਠ ਸੌ ਘੰਟੇ ਦੇ ਕਰੀਬ ਚੱਲਿਆ। ਐਮਆਰਐਫ ਦੇ ਟਾਇਰ ਇਹਦੇ ਮਗਰਾੜ ਵੀ ਮਿਲਣਗੇ, ਅਗਲੇ ਲਾ ਕੇ ਰੱਖੇ ਹੋਏ ਆ, ਉਹ ਮਿਲ ਜਾਣਗੇ ਨਾਲ।
ਠੀਕ ਹੈ।
ਬਿਲਕੁਲ ਨਵਾਂ ਟਰੈਕਟਰ ਹੈ, ਡੈਕ ਡੁੱਕ ਵੀ ਲੱਗਿਆ ਉੱਪਰ, ਘੱਟੋ ਘੱਟ ਵੀਹ ਬਾਈ ਹਜ਼ਾਰ ਰੁਪਏ ਦਾ। ਦੋ ਹਜ਼ਾਰ ਇੱਕੀ ਦੇ ਲਾਸਟ ਵਾਲਾ ਮਾਡਲ ਹੈ ਇਹ।
ਸਮਾਨ ਬਾਈ ਆਪਾਂ ਹੀ ਦੇਣਾ ਨਾਲ?
ਸਮਾਨ ਨਟ ਵੀ ਨਹੀਂ ਕਦੇ ਲਾਇਆ, ਨਾ ਹੀ ਲਾਉਣਾ। ਇਹ ਇਹ ਖੱਟਿਆ ਵੀ ਕਿਸੇ ਚੀਜ਼ ਆਪਾਂ ਜੋ ਲਾਈ ਨਹੀਂ ਅਸੀਂ ਲਾ ਦੇਗੇ ਲਿਆ ਕੇ, ਕਿਹੜੇ ਬੰਪਰ ਹੈ, ਕਿਹੜੇ ਡੰਡਾ ਹੈ ਨਹੀਂ, ਮੁੱਲ ਲੈ ਲੈ ਦਿੰਦੇ ਚੀਜ਼ਾਂ, ਓਰੀਜਨਲ ਚੀਜ਼ ਮਿਲੂਗੀ, ਕਿਤੇ ਰੰਗ ਪੇਂਟ ਦੀ
ਟਰੈਕਟਰ ਇਹ ਵੀ ਬਹੁਤ ਨਵਾਂ ਹੈ।
ਉੱਚੇ ਮਾਡਲਾਂ 'ਚ ਖਾਸ ਕਰਕੇ ਨੱਬੇ ਪਰਸੈਂਟ ਰੰਗ ਹੁੰਦੇ ਲੋਕਾਂ ਦੇ ਟਰੈਕਟਰ। ਆਪਾਂ ਕਿਸੇ ਨਾਲ ਕੰਪੈਰੀਜ਼ਨ ਨਾ ਕਿਸੇ ਦਾ ਨਾਂ ਲੈਣੇ, ਨੱਬੇ ਪਰਸੈਂਟ ਰੰਗ ਹੁੰਦੇ। ਮੇਰਾ ਟਰੈਕਟਰ ਇੱਕ ਪਰਸੈਂਟ ਵੀ ਰੰਗ ਹੋਵੇ ਉੱਚਾ ਮਾਡਲ ਤੇ ਮੇਰੇ ਆ ਕੇ ਮੂੰਹ ਤੇ ਥੁੱਕ ਦੇ ਬੰਦਾ। ਇੱਕ ਪਰਸੈਂਟ ਵੀ ਰੰਗ ਨਹੀਂ ਹੁੰਦਾ ਆਪਣਾ ਉੱਚਾ ਮਾਡਲ ਟਰੈਕਟਰ। ਨਾ ਨੀਵੇਂ ਮਾਡਲਾਂ ਤੇ, ਜਿਵੇਂ ਮੈਂ ਦੱਸਤੀ ਤੁਹਾਨੂੰ, ਉਹਨਾਂ ਟਰੈਕਟਰਾਂ ਦੇ ਮਾੜੀ ਮੋਟੀ ਟੱਚਿੰਗ ਕਰਕੇ ਤੇ ਮੈਂ ਦੱਸ ਕੇ ਵੀ ਦਿੰਦਾ, ਇਹ ਨਹੀਂ ਗੱਲ ਹੁੰਦੀ ਜਿਹੜੀ ਚੀਜ਼ ਤੇ ਕਰੀਏ ਦੱਸ ਕੇ ਦੇਵਾਂਗੇ।
ਉਹ ਹੀ ਦੱਸ ਕੇ ਦਿੰਦੇ ਆਪਾਂ, ਦੱਸ ਹਾਂ ਵੀ ਇੱਥੋਂ ਇੱਥੋਂ ਹੋਇਆ। ਵੀ
ਬਿਲਕੁਲ ਨਵਾਂ ਟਰੈਕਟਰ ਹੈ, ਦੋ ਹਜ਼ਾਰ ਇੱਕੀ ਮਾਡਲ ਹੈ।
ਰੇਟ ਰੂਟ ਬਾਈ ਇਹਦਾ?
ਰੇਟ ਇਹਦਾ ਬਾਰਾਂ ਲੱਖ ਰੁਪਈਆ, ਸਿਰਫ ਬਾਰਾਂ ਲੱਖ ਰੁਪਈਆ ਸੀਆਰਡੀ ਤੋਂ ਬਿਨਾਂ। ਇਹ ਸੀਆਰਡੀ ਹੋਣੇ ਕਰਕੇ ਰੇਟ ਮਹਿੰਗੇ ਹੋ ਗਏ, ਨਹੀਂ ਤਾਂ ਅਸੀਂ ਤਾਂ ਆਣੇ ਵੀ ਸਾਨੂੰ ਪੰਦਰਾਂ ਹਜ਼ਾਰ ਰੁਪਈਏ ਦੀ ਕਮਾਈ ਦੇ ਕੰਮ ਕਰਦੇ ਆ, ਪੰਦਰਾਂ ਤੋਂ ਵੀਹ ਹਜ਼ਾਰ ਰੁਪਈਏ ਦੀ, ਤੇ ਅਸੀਂ ਇਹਨੇ ਵੀ ਨਾਲ ਦੀ ਨਾਲ ਵਿਕੀ ਆ।
ਉਹ ਤਾਂ ਫਿਰ ਆਪਾਂ ਕਹਿ ਕੇ ਹੀ ਲੈਣੀ ਆ।
ਹਾਂ, ਕਹਿ ਕੇ ਲੈਣਾ।
ਉਹ ਵੀ ਮਿਹਨਤ ਹੈ।
ਮਿਹਨਤ ਲੈਣੀ ਹੈ, ਕੋਈ ਚੀਜ਼ ਨਹੀਂ ਮਾੜੀ ਦੇਣੀ। ਲਾਭਾ ਮੇਰਾ ਟਰੈਕਟਰ ਵਾਹ ਕੇ ਦਿਹਾੜੀ, ਫਿਰ ਵੀ ਬੰਦਾ ਕਹਿੰਦੇ ਮਾੜਾ ਤਾਂ ਇੱਥੇ ਛੱਡ ਜੇ, ਕੋਈ ਚੱਕਰ ਨਹੀਂ। ਆਪਾਂ ਕਿਹੜੀ ਸਾਈ ਨਹੀਂ ਰੱਖਣੀ, ਕੋਈ ਬਿਆਨਾ ਨਹੀਂ ਲੈਣਾ। ਵਾਲੇ ਘੰਟਾ ਦੋ ਘੰਟੇ ਦਿਹਾੜੀ ਵਾਲੇ ਫ੍ਰੀ ਆ ਉਹ ਬੰਦੇ। ਬਿਲਕੁਲ ਨਵਾਂ ਟਰੈਕਟਰ। ਅੱਗੇ ਆ ਗਿਆ ਛਪੰਜਾ ਵੀਹ, ਇਹ ਮੇਰੇ ਭਰਾ ਨੂੰ ਦੇਤਾ ਉੱਥੇ ਹਰਦੀਪ ਸਿੰਘ, ਤਰਨਤਾਰਨ ਦੇ ਜ਼ਿਲ੍ਹੇ ਦੇ ਵਿੱਚ ਹੈ। ਵੈਸੇ ਵਿਖਾ ਦਿੰਦੇ, ਇਦਾਂ ਦੇ ਟਰੈਕਟਰ ਆਪਣੇ ਕੋਲੇ ਹੁੰਦੇ। ਇੱਕੀ ਮਾਡਲ ਹੈ, ਇੱਕੀ ਮਾਡਲ ਦੇ ਹਜੇ ਟਾਇਰ ਐਮਆਰਐਫ ਟਾਇਰਾਂ ਦੇ ਲਿਖਿਆ ਹੋਇਆ ਨੇ, ਐਮਆਰਐਫ ਟਾਇਰਾਂ ਤੇ ਲਿਖਿਆ ਹੋਇਆ ਇੱਕੀ ਮਾਡਲ ਦੇ। ਸਿਰਫ ਛੇ ਸੌ ਘੰਟਾ ਕਿੰਨਾ ਚੱਲਿਆ ਇਹ? ਛੇ ਸੌ ਘੰਟਾ, ਛੇ ਸੌ ਘੰਟਾ ਚੱਲਿਆ ਟਰੈਕਟਰ, ਛੇ ਸੌ ਛੱਤੀ ਘੰਟੇ, ਛੇ ਸੌ ਛੱਤੀ ਘੰਟੇ ਟਰੈਕਟਰ ਚੱਲਿਆ। ਬਿਲਕੁਲ ਨਵਾਂ ਟਰੈਕਟਰ ਹੈ, ਇਹਦੀ ਸੀਟ ਵਾਲਾ ਪੰਨਾ ਤੱਕ ਨਹੀਂ ਪਾਟਿਆ ਟਰੈਕਟਰ ਦਾ। ਦੋ ਹਜ਼ਾਰ ਇੱਕੀ ਮਾਡਲ। ਇਹ ਮੇਰਾ ਟਰੈਕਟਰ ਸੇਲ ਹੋ ਚੁੱਕਾ ਹੈ ਜੀ। ਇਹ ਮੇਰੇ ਭਰਾ ਨੂੰ ਉੱਥੇ ਉਹ ਬਾਈ ਹੁਣੀ ਆਪਣੇ ਫੋਰਨ ਹੈ, ਸ਼ਾਇਦ ਕੱਲ ਜਾਂ ਪਰਸੋਂ ਜਾ ਵੜੂਗਾ। ਇਹ ਸੇਲ ਹੋ ਚੁੱਕਾ ਹੈ।
ਨਹੀਂ, ਜੇ ਕੋਈ ਬਾਈ ਮੰਗੇ ਤਾਂ ਆਪਾਂ ਲਿਆ ਵੀ ਦਿੰਦੇ
ਮੰਗੇ ਇਦਾਂ ਦਾ ਆਪਾਂ ਲਿਆ ਦਾਂਗੇ, ਇੱਕੀ ਮਾਡਲ ਆਊਗਾ ਇਹਦੇ ਨਾਲ ਦਾ। ਆਪਣੇ ਕੋਲੇ ਫੋਟੋ ਵੀਲ ਹੁੰਦੇ, ਇੱਕ ਮੈਂ ਆਪਣੇ ਪਿੰਡ ਵੀ ਦਿੱਤਾ ਇਹਦੇ ਨਾਲ ਦਾ, ਤੇ ਇਦਾਂ ਦੇ ਟਰੈਕਟਰ ਹੁੰਦੇ ਆ ਆਪਣੇ ਕੋਲੇ ਨਵੇਂ ਨੁੱਕ ਬਿਲਕੁਲ। ਜਿੰਨਾ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤੇ ਮਿਹਰਬਾਨੀ ਹੈ ਵੀਰ ਬਣ ਕੇ ਕਰ ਲਓ, ਤੁਹਾਨੂੰ ਵਧੀਆ ਤੋਂ ਵਧੀਆ ਟਰੈਕਟਰ ਲਿਆ ਕੇ ਦਿੰਦੇ ਰਵਾਂਗੇ। ਤੇ ਤੁਹਾਡੇ ਭਰਾ ਦਾ ਕਾਰੋਬਾਰ 'ਚ ਹਿੱਸਾ ਪਾਓ, ਤੁਹਾਡਾ ਆਪਣਾ ਕਾਰੋਬਾਰ ਹੈ, ਕੋਈ ਇੱਥੇ ਦਲਾਲੀ ਦਾ ਨਹੀਂ, ਕੋਈ ਕਿਸੇ ਗੱਲ ਦਾ ਨਹੀਂ। ਜਦੋਂ ਮਰਜ਼ੀ ਅੱਧੀ ਰਾਤ ਆਓ, ਸਿੱਧਾ ਗਾਹਕ ਲੈ ਕੇ ਆਓ, ਸਿੱਧਾ ਆਵੇ ਜ਼ਿਮੀਂਦਾਰ।
ਇੱਕ ਬਾਈ ਨਾਲ ਦਲਾਲ ਨਾ ਲੈ ਕੇ ਆਓ, ਹਨਾ?
ਸਾਡਾ ਇਹੀ ਮੋਟੀਵੇਸ਼ਨ ਹੈ ਵੀ ਸਾਡੇ ਕੋਲੇ ਜ਼ਿਮੀਂਦਾਰ ਜਿੰਨਾ ਆਵੇ ਸਿੱਧੇ ਤੋਂ ਸਿੱਧਾ ਆਵੇ, ਦਲਾਲੀ ਤੋਂ ਬਚੇ ਅਗਲਾ। ਚੀਜ਼ ਮੇਰੀ ਗਰੰਟੀ ਹੁੰਦੀ ਹੈ, ਬਿਨਾਂ ਵੇਖੇ ਵੀ ਲੈ ਜੇ, ਬਿਨਾਂ ਚੈੱਕ ਕਰੇ ਵੀ ਲੈ ਜੇ, ਫਿਰ ਵੀ ਮੇਰੀ ਛੇ ਮਹੀਨਿਆਂ ਤੱਕ, ਅੱਜ ਵੀ ਕਹਿਣਾ, ਪਹਿਲੇ ਦਿਨ ਵੀ ਕਿਹਾ ਸੀ, ਉਸ ਗੱਲ ਤੇ ਕਾਇਮ ਰਵਾਂਗੇ। ਜੇ ਕੱਲ ਨੂੰ ਕਿਸੇ 'ਚ ਕੋਈ ਨੁਕਸ ਵੀ ਪੈਂਦਾ, ਬੈਠੇ ਅਸੀਂ, ਭੱਜਣ ਵਾਲੇ ਬੰਦੇ ਨਹੀਂ ਜ਼ਿੰਦਗੀ 'ਚ, ਨਾ ਗੱਲ ਜ਼ੁਬਾਨ ਤੋਂ ਭੱਜੇ ਆ ਨਾ ਭੱਜਣਾ। ਹਲਕਾ ਫੁਲਕਾ ਵੀ ਤੇਲ ਸਰਵਿਸ ਪਾਣੀ ਅਗਲੇ ਨੇ ਜਾ ਕੇ ਕਰਾਉਣੀ ਹੈ।
ਆਪਾਂ ਏਜੰਸੀ ਚੋਂ ਕਰਾਉਣੇ ਕੰਮ।
ਜੇ ਮੇਰੇ ਟਰੈਕਟਰ 'ਚ ਮੇਜਰ ਨੁਕਸ ਪੈਂਦਾ ਤਾਂ ਮੈਂ ਛੇ ਮਹੀਨੇ ਤੱਕ ਵੀ ਬੈਠਾ, ਜਦੋਂ ਮੈਂ ਚੀਜ਼ ਸਿਉਣਾ ਦੇਣੀ ਹੈ, ਸਿਉਣਾ ਲੈਣਾ। ਅਗਲੇ ਨੇ ਢਿੱਡ ਪੇਟ ਬੰਨ ਕੇ, ਜੱਟ ਦੀ ਕਮਾਈ ਬਹੁਤ ਔਖੀ, ਅਗਲੇ ਨੇ ਢਿੱਡ ਪੇਟ ਬੰਨ ਕੇ ਪੈਸੇ ਲਾਉਣੇ ਆ।
ਆਪਾਂ ਬਾਈ ਇਹ ਆਪਾਂ ਇੱਧਰ ਪੰਜਾਹ
ਆਪਾਂ ਵੀ ਇੱਕ ਜ਼ਿਮੀਂਦਾਰ ਛੋਟੇ ਪਰਿਵਾਰ ਦੇ ਬੰਦੇ ਆ। ਚਲੋ ਬਿਜ਼ਨਸ ਚੱਲਿਆ ਭਰਾਵਾਂ ਦੇ ਸਿਰ ਤੇ, ਉਲਟਾ ਪੁਲਟੀਆਂ ਹੁੰਦੀਆਂ, ਕੋਈ ਆਪਾਂ ਇਕੱਲੇ ਨਹੀਂ ਵੱਡੇ। ਸਿੱਧੀ ਗੱਲ ਆ, ਤੁਹਾਡੇ ਭਰਾਵਾਂ ਦੇ ਨਾਲ ਆ। ਜੇ ਤੁਹਾਡਾ ਸੰਯੋਗ ਆ ਤਾਂ ਕੰਮ ਚੱਲਦਾ, ਨਹੀਂ ਕਿਸੇ ਦਾ ਕੰਮ ਕੋਈ ਨਹੀਂ ਚੱਲਦਾ। ਤੇ ਅਸੀਂ ਇਹੀ ਬੇਨਤੀ ਹੈ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬਾਈ ਗੱਲ ਆਪਾਂ ਭੁੱਲ ਗਏ, ਜਿਹੜੇ ਟਰੈਕਟਰਾਂ ਦੀ ਗਾਰੰਟੀ ਆਉਂਦੀ ਹੈ ਆਪਾਂ
ਉਹ ਆਪਾਂ ਦਵਾਉਣੇ ਆ। ਮੰਨ ਲਓ ਜਿਵੇਂ ਟਰੈਕਟਰ ਖੜੇ ਆ ਇੱਕੀ ਬਾਈ ਮਾਡਲ, ਇਹਨਾਂ ਦੀ ਜਿਵੇਂ ਹਾਲੈਂਡ ਦੀ ਛੇ ਸਾਲ ਦੀ ਆਉਂਦੀ ਆ, ਇਹਨਾਂ ਦੀ ਗਾਰੰਟੀ ਆਪਾਂ ਏਜੰਸੀ ਨਾਲ ਮੰਨ ਕੇ ਚੱਲ ਵੀ ਜਿਨ੍ਹਾਂ ਦੇ ਟਰੈਕਟਰਾਂ ਦੀ ਗਾਰੰਟੀ ਆਉਂਦੀ ਹੈ, ਏਜੰਸੀ ਵਾਲੇ ਛੇ ਸਾਲਾਂ ਤੱਕ ਜ਼ਿੰਮੇਵਾਰ ਬੈਠੇ ਆ, ਗਾਰੰਟੀ ਦੇਣਗੇ ਉਹ। ਕੱਲ ਨੂੰ ਕੋਈ ਉੱਨੀ ਇੱਕੀ ਹੁੰਦੀ ਹੈ ਤੇ ਆਪਾਂ ਵਿੱਚ ਉਹਨਾਂ ਦੇ ਨਾਲ ਖੜੇ ਆ, ਆਪਾਂ ਭੱਜਣ ਵਾਲੇ ਨਹੀਂ।
ਠੀਕ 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 ਠੀਕ
ਕੱਲ ਨੂੰ ਕੋਈ ਕੰਪਨੀ ਵਾਲਾ ਭੱਜਦਾ ਤੇ ਆਪਾਂ ਉਹਨਾਂ ਨਾਲ ਖੜੇ ਆ। ਧੰਨਵਾਦ ਹੈ ਮੇਰੇ ਭਰਾਵਾਂ ਦਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ ਤੇ ਛੋਟੇ ਭਰਾ ਨੂੰ ਯਾਦ ਕਰਨਾ।
ਠੀਕ ਹੈ ਬਾਈ।
ਓਕੇ।